ਕੁੜੀਆਂ ਨੂੰ ਕਿਉਂ ਕਿਹਾ ਜਾਂਦਾ ਖਾਸ ਤੌਰ ਤੇ ਵੀ ਇਲੈਕਸ਼ਨ ਚੱਲ ਰਹੇ ਨੇ, ਨਾ ਜਾਇਓ ਜਾਂ ਧਿਆਨ ਨਾਲ ਜਾਇਓ, ਤੇ ਕੀ ਫੇਸ ਕਰ ਰਹੀਆਂ ਨੇ ਕੁੜੀਆਂ ਇੱਥੇ?
ਕੁੜੀਆਂ ਨੇ ਆਪ, ਮਤਲਬ ਜਦੋਂ ਅਸੀਂ ਹੋਸਟਲਾਂ ਵਿੱਚ ਉਹਨਾਂ ਕੋਲ ਜਾਂਦੇ ਹਾਂ, ਜਦੋਂ ਅਸੀਂ ਵੀ ਆਪਦੀ ਕੈਂਪੇਨਿੰਗ ਵਾਸਤੇ ਜਾਂਦੇ ਹਾਂ, ਉਹ ਸਾਨੂੰ ਦੱਸਦੀਆਂ ਵੀ ਅਸੀਂ ਤਾਂ ਬਾਹਰ ਵੀ ਨਹੀਂ ਨਿਕਲਦੀਆਂ ਇਸ ਟਾਈਮ, ਕਿਉਂਕਿ ਮੁੰਡੇ ਪਿੱਛੇ ਪਏ ਹੁੰਦੇ, ਨੰਬਰ ਦੇ ਦਿਓ, ਨੰਬਰ ਦੇ ਦਿਓ, ਬਾਅਦ 'ਚ ਉਹਨਾਂ ਦੇ ਨੰਬਰ ਦਾ ਮਿਸਯੂਜ਼ ਕਰਦੇ ਆ, ਹੈ ਨਾ।
ਇਹ ਨੰਬਰ ਮੰਗਣ ਵਾਲੇ, ਚੇਸ ਕਰਨ ਵਾਲੇ ਯੂਨੀਵਰਸਿਟੀ ਦੇ ਸਟੂਡੈਂਟਸ ਹੁੰਦੇ ਨੇ ਜਾਂ ਆਊਟਸਾਈਡਰਸ ਹੁੰਦੇ ਨੇ? ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਊਟਸਾਈਡਰਸ ਦੀ ਐਂਟਰੀ ਬਹੁਤ ਆਮ ਹੈ।
ਦੋਵੇਂ ਚੀਜ਼ਾਂ ਹੁੰਦੀਆਂ ਨੇ। ਮਤਲਬ ਜਿਵੇਂ ਕਈ ਵਾਰ ਐਂ ਹੁੰਦਾ ਵੀ ਅਸੀਂ ਕੈਂਪੇਨਿੰਗ ਕਰ ਰਹੇ ਹੁੰਦੇ ਹਾਂ ਤੇ ਕੁੜੀਆਂ ਦੱਸਦੀਆਂ ਨੇ ਵੀ ਉਹਨਾਂ ਨੂੰ ਸਿਮ ਤੱਕ ਬਦਲਣੇ ਪਏ ਨੇ ਆਪਣੇ, ਕਈ ਕੁੜੀਆਂ ਨੂੰ, ਕਿਉਂਕਿ ਉਹਨਾਂ ਨੂੰ ਇੰਨੇ ਜ਼ਿਆਦਾ ਫੋਨ ਆਉਂਦੇ ਨੇ ਮੁੰਡਿਆਂ ਦੇ। ਇੱਕ ਵਾਰੀ ਐਂ ਹੋਇਆ ਸੀਗਾ ਵੀ ਮੇਰੀ ਇੱਕ ਦੋਸਤ ਦਾ ਹੀ, ਮਤਲਬ ਉਹ ਰਾਤ ਨੂੰ ਲਾਇਬ੍ਰੇਰੀ ਤੋਂ ਵਾਪਸ ਜਾ ਰਹੀ ਸੀਗੀ ਤੇ ਉਹਦਾ ਮੋਟਰਸਾਈਕਲ ਤੋਂ ਕੋਈ ਪਿੱਛਾ ਕਰ ਰਿਹਾ ਸੀਗਾ ਤੇ ਉਹਨੂੰ ਰੋਕ ਲਿਆ ਉਹਨੇ, ਤੇ ਉਹਨੇ ਭੱਜ ਕੇ ਚੀਫ ਸਿਕਿਉਰਿਟੀ ਅਫਸਰ ਨੂੰ ਫੋਨ ਕੀਤਾ ਤੇ ਗੇਟ ਸਾਰੇ ਬੰਦ ਕਰ ਦਿੱਤੇ ਗਏ ਸੀ ਤੇ ਉਸ ਮੁੰਡੇ ਨੂੰ ਫੜ ਕੇ ਉਹ ਤੋਂ ਕਾਫੀ ਦੇਰ ਉਹਨੂੰ ਰੱਖਿਆ ਤੇ ਮਾਫੀ ਮੰਗਾਈ ਸੀ ਉਹਦੇ ਤੋਂ।
ਕਿ ਯੂਨੀਵਰਸਿਟੀ 'ਚ ਪੁਲਿਸ ਦੀ ਐਂਟਰੀ ਵੀ ਬੈਨ ਹੋਣੀ ਚਾਹੀਦੀ? ਕੀਤੀ ਸੀ ਤੁਸੀਂ ਮੰਗ?
ਕੀਤੀ ਸੀ, ਕੀਤੀ।
ਉਹਦੇ ਤੇ ਕੀ ਸੁਣਵਾਈ ਹੋਈ?
ਦੇਖੋ,
ਕਿਉਂ ਲੱਗਦਾ ਤੁਹਾਨੂੰ ਬੈਨ ਹੋਣੀ ਚਾਹੀਦੀ ਹੈ ਪੁਲਿਸ ਦੀ ਐਂਟਰੀ?
ਕੁੜੀਆਂ ਪੋਲਿਟਿਕਸ ਵਿੱਚ ਕਿਉਂ ਨਹੀਂ ਆ ਪਾਉਂਦੀਆਂ? ਕਿਉਂਕਿ ਸ਼ੁਰੂ ਤੋਂ ਕੁੜੀਆਂ ਦੀ ਪਰਵਰਿਸ਼ ਹੀ ਇਹੋ ਜਿਹੀ ਕੀਤੀ ਜਾਂਦੀ ਹੈ ਵੀ ਜਿਹੜੀ ਪੋਲਿਟਿਕਸ, ਜਿਹੜੀ ਸਿਆਸਤ ਹੈ, ਉਹ ਮੁੰਡਿਆਂ ਦੀ ਚੀਜ਼ ਹੈ, ਇਹ ਤੁਹਾਡੇ ਕਰਨ ਵਾਲੀ ਚੀਜ਼ ਨਹੀਂ ਹੈਗੀ, ਤੁਸੀਂ ਇਹਦੇ 'ਚ ਦਿਲਚਸਪੀ ਵੀ ਨਹੀਂ ਰੱਖ ਸਕਦੇ, ਤੁਸੀਂ ਆਪਣੇ ਕਰਨ ਵਾਲਾ ਕੰਮ ਕਰੋ।
ਕਿ ਗਾਣਿਆਂ ਦੇ ਵਿੱਚ ਜੋ ਦਿਖਾਈ ਜਾਂਦੀ ਹੈ ਪੰਜਾਬ ਯੂਨੀਵਰਸਿਟੀ, ਉਹ ਤੋਂ ਕੰਪਲੀਟਲੀ ਡਿਫਰੈਂਟ ਹੈ, ਤੁਹਾਡੇ ਕਹਿਣ ਦਾ ਮਤਲਬ?
ਮਤਲਬ ਇੱਕ ਕੰਫਰਟੇਬਲ ਸਪੇਸ ਕੁੜੀਆਂ ਲਈ ਹੁੰਦੀ ਹੈ ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੀ ਮਤਲਬ ਸਿਰਫ ਐਂ ਨਹੀਂ ਹੋ ਸਕਦਾ ਵੀ ਸਿਰਫ ਇੱਕ ਚੀਜ਼ ਹੋਵੇ, ਤੇ ਦੋਨਾਂ ਚੀਜ਼ਾਂ ਨੇ ਵੀ ਚੰਗਾ ਵੀ ਹੈ, ਮਾੜਾ ਵੀ ਹੈ। ਤੇ ਜਿਹੜਾ ਮਾੜਾ ਹੈ, ਅਸੀਂ ਉਹਦੇ ਤੇ ਗੱਲ ਇਸ ਕਰਕੇ ਕਰਦੇ ਹਾਂ ਕਿ ਉਹਨੂੰ ਘਟਾਉਣਾ ਚਾਹੀਦਾ ਹੈ ਤੇ ਉਹ ਤਾਂ ਹੀ ਘਟੂਗਾ।
ਤੁਹਾਡੀ ਹੁਣ ਮੰਗ ਕੀ ਕਿ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਬਾਹਰਲੀਆਂ ਗੱਡੀਆਂ ਨੇ, ਉਹਨਾਂ ਦਾ ਆਉਣਾ ਬੰਦ ਹੋਣਾ ਚਾਹੀਦਾ। ਤੁਹਾਡੀ ਇਹ ਪ੍ਰਾਈਮ ਮੰਗ ਇਹੀ ਹੈ। ਸਟੂਡੈਂਟਸ ਨੇ ਇਹ ਰੋਜ਼ ਦੇਖਦੇ ਨੇ, ਜਾਣਨਾ ਜ਼ਰੂਰੀ ਇਹ ਸੀ ਕਿ ਕੀ ਇਹ ਉਹੀ ਯੂਨੀਵਰਸਿਟੀ ਹੈ ਜਿਹੜੀ ਫਿਲਮਾਂ 'ਚ ਜਾਂ ਗੀਤਾਂ 'ਚ ਦਿਖਾਈ ਜਾਂਦੀ ਹੈ ਜਾਂ ਕੋਈ ਅਲੱਗ? ਪੰਜਾਬ ਹਰਿਆਣਾ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਸਿਆਸਤ ਦਾ ਧੁਰ ਮੰਨਿਆ ਜਾਂਦਾ ਹੈ। ਜੇਕਰ ਸਿਆਸੀ ਲੀਡਰਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਚਿਹਰੇ ਅਜਿਹੇ ਨੇ ਜਿਨ੍ਹਾਂ ਦੇ ਨਾਲ ਇਹ ਗੱਲ ਜੁੜ ਜਾਂਦੀ ਹੈ ਕਿ ਇਹਨਾਂ ਨੂੰ ਪੰਜਾਬ ਯੂਨੀਵਰਸਿਟੀ ਨੇ ਬਣਾਇਆ ਹੈ। ਲਿਸਟ ਕਾਫੀ ਲੰਬੀ ਹੈ, ਚਾਹੇ ਉਹ ਦਲਬੀਰ ਗੋਲਡੀ ਹੋਣ, ਬੰਟੀ ਰੋਮਾਣਾ ਹੋਣ ਜਾਂ ਫਿਰ ਅਜਿਹੇ ਚਿਹਰੇ ਹੋਣ ਜਿਹੜੇ ਅੱਜ ਵੀ ਪੰਜਾਬ ਯੂਨੀਵਰਸਿਟੀ ਆ ਕੇ ਚੱਕਰ ਲਾਉਂਦੇ ਨੇ। ਔਰ ਕਿਹਾ ਜਾਂਦਾ ਹੈ ਕਿ ਇਹ ਜਸਟ ਇੱਕ ਗਰਾਊਂਡ ਜਿਹੜਾ ਪੰਜਾਬ ਯੂਨੀਵਰਸਿਟੀ ਦਾ, ਜਦੋਂ ਇੱਥੇ ਚੋਣਾਂ ਹੁੰਦੀਆਂ ਨੇ ਤਾਂ ਇੱਕ ਲਰਨਿੰਗ ਗਰਾਊਂਡ ਹੈ। ਇਹ ਉਹ ਗਰਾਊਂਡ ਹੈ ਜਿਸ ਦੀ ਵਰਤੋਂ ਬਾਅਦ ਦੇ ਵਿੱਚ ਵੱਡੀਆਂ ਵੱਡੀਆਂ ਪਾਰਟੀਆਂ ਕਰਦੀਆਂ ਨੇ। ਸਟੂਡੈਂਟ ਇਲੈਕਸ਼ਨਸ ਦੀ ਮੈਂ ਗੱਲ ਕਰ ਰਹੀ ਹਾਂ। ਜਦੋਂ ਸਟੂਡੈਂਟ ਇਲੈਕਸ਼ਨਸ ਹੁੰਦੀਆਂ ਨੇ ਤਾਂ ਉਹਨਾਂ ਇਲੈਕਸ਼ਨਸ ਦਾ ਫਾਇਦਾ ਸਾਡੀ ਪੰਜਾਬ ਦੀਆਂ ਤਮਾਮ ਉਹਨਾਂ ਵੱਡੀਆਂ ਪਾਰਟੀਆਂ ਨੂੰ ਹੁੰਦੀਆਂ ਨੇ, ਜਿਹੜੀਆਂ ਅਕਸਰ ਚਰਚਾ 'ਚ ਰਹਿੰਦੀਆਂ ਨੇ। ਮੇਰੇ ਨਾਲ ਕੁਝ ਸਟੂਡੈਂਟਸ ਮੌਜੂਦ ਨੇ, ਪੰਜਾਬ ਯੂਨੀਵਰਸਿਟੀ ਦੀਆਂ ਵਿਦਿਆਰਥਣਾਂ ਨੇ। ਇਹ ਜਿਹੜੀਆਂ ਚੋਣਾਂ ਹੁੰਦੀਆਂ ਨੇ, ਇਹ ਅਕਸਰ ਚਰਚਾ ਦੇ ਵਿੱਚ ਰਹਿੰਦੀਆਂ ਨੇ ਔਰ ਕਿਹਾ ਜਾਂਦਾ ਕਿ ਇਹ ਤਾਂ ਜਸਟ ਇੱਕ ਟ੍ਰੇਨਿੰਗ ਗਰਾਊਂਡ ਹੈ, ਬਾਅਦ ਦੇ ਵਿੱਚ ਇਹਨਾਂ ਪੋਲਿਟਿਕਸ ਦੇ ਰਾਹੀਂ ਜਾਂ ਇਹਨਾਂ ਚਿਹਰਿਆਂ ਦੇ ਰਾਹੀਂ ਜਾਂ ਜੇਤੂਆਂ ਨੂੰ ਵੱਡੀਆਂ ਪਾਰਟੀਆਂ ਵਰਤਦੀਆਂ ਨੇ। ਸਹੀ ਹੈ?
ਦੇਖੋ, ਅਸਲ 'ਚ ਜਿਹੜੀਆਂ ਚੋਣਾਂ ਹੁੰਦੀਆਂ ਨੇ, ਵਿਦਿਆਰਥੀਆਂ ਚੋਣਾਂ ਹੁੰਦੀਆਂ ਨੇ, ਉਹ ਇੱਕ ਬਹੁਤ ਚੰਗੀ ਚੀਜ਼ ਹੈ, ਕਿਉਂਕਿ ਇਹਦੇ ਨਾਲ ਵਿਦਿਆਰਥੀਆਂ ਨੂੰ ਆਪਣੀਆਂ ਜਿਹੜੀਆਂ ਮੰਗਾਂ ਹੁੰਦੀਆਂ ਨੇ, ਜਿਹੜੇ ਮਸਲੇ ਆਉਂਦੇ ਨੇ, ਰੋਜ਼ਮੱਰਾ ਦੀਆਂ ਦਿੱਕਤਾਂ ਆਉਂਦੀਆਂ ਨੇ ਵਿਦਿਆਰਥੀਆਂ ਨੂੰ, ਉਹਨਾਂ ਨੂੰ ਚੱਕਣ ਦੀ ਇੱਕ ਸਪੇਸ ਮਿਲਦੀ ਹੈ, ਉਹਨਾਂ ਨੂੰ ਅਥਾਰਟੀ ਦੇ ਮੂਹਰੇ ਰੱਖਣ ਦੀ, ਉਹਨਾਂ ਨੂੰ ਦੱਸਣ ਦੀ ਇੱਕ ਸਪੇਸ ਮਿਲਦੀ ਹੈ, ਜੋ ਚੰਗੀ ਗੱਲ ਹੈ। ਪਰ ਅੱਜ ਪੰਜਾਬ ਯੂਨੀਵਰਸਿਟੀ ਵਿੱਚ ਇਹ ਸਪੇਸ ਦੀ ਜਿਹੜੀ ਵਰਤੋਂ ਹੈ, ਉਦੋਂ ਵੀ ਵਿਦਿਆਰਥੀਆਂ ਦੇ ਜਿਹੜੇ ਅਸਲੀ ਮਸਲੇ ਹੁੰਦੇ ਨੇ, ਉਹਨਾਂ ਨੂੰ ਵੀ ਮਤਲਬ ਸਿਰਫ ਇੱਕ ਨਾਂ ਲਈ ਚੁੱਕਿਆ ਜਾਂਦਾ ਵੀ ਅਸੀਂ ਇਹ ਕਰਾਂਗੇ, ਪਰ ਅਸਲ ਦਿੱਕਤਾਂ ਨੇ, ਮੰਨ ਲਓ ਸਭ ਤੋਂ ਵੱਡੀ ਦਿੱਕਤ ਅੱਜ ਹੋਸਟਲਾਂ ਦੀ ਹੈ, ਫੀਸਾਂ ਦੀ ਹੈ, ਜਿਹੜੀਆਂ ਲਗਾਤਾਰ ਵੱਧ ਰਹੀਆਂ ਨੇ ਹਰ ਸਾਲ। ਜਿਹੜੇ ਅਸਲੀ ਮਸਲੇ ਨੇ, ਉਹ ਕਿਤੇ ਪਿੱਛੇ ਰਹਿ ਜਾਂਦੇ ਨੇ ਇਸ ਪੋਲਿਟਿਕਸ ਕਰਕੇ।
ਕੀ ਤੁਸੀਂ ਕਿਹਾ ਕਿ ਪੈਸਾ ਵਹਾ ਦਿੱਤਾ ਜਾਂਦਾ ਹੈ, ਕਿ ਉਹਨਾਂ ਚੋਣਾਂ ਦੇ ਦੌਰਾਨ ਨਸ਼ਾ ਵੀ ਆਰਾਮ ਦੇ ਨਾਲ ਮਿਲਦਾ ਹੈ, ਕਿ ਨਸ਼ਾ ਵੀ ਅਪਰੋਚੇਬਲ ਹੁੰਦਾ ਬੱਚਿਆਂ ਦੇ ਲਈ?
ਕਈ ਵਿਦਿਆਰਥੀ ਆ ਜਿਹੜੇ ਨਵੇਂ ਆਏ ਹੁੰਦੇ ਨੇ, ਜਿਨ੍ਹਾਂ ਨੂੰ ਹਲੇ ਇੱਥੋਂ ਦੀ ਸਿਆਸਤ ਬਾਰੇ ਨਹੀਂ ਪਤਾ ਹੁੰਦਾ, ਉਹ ਇਹਦੇ 'ਚ ਫਸ ਵੀ ਸਕਦੇ ਹੁੰਦੇ ਨੇ।
ਕਿੰਨੇ ਸਾਲ ਹੋ ਗਏ ਤੁਹਾਨੂੰ, ਕਦੀ ਤੁਸੀਂ ਇਸ ਸਿਆਸਤ ਦਾ ਹਿੱਸਾ ਬਣੇ ਹੋ ਜਾਂ ਫਸੇ ਹੋ?
ਨਹੀਂ, ਅਸੀਂ ਜਿਵੇਂ ਸਾਡੀ ਜਥੇਬੰਦੀ ਹੈ ਤੇ ਅਸੀਂ ਵੀ ਪੀਐਸਯੂ ਲਲਕਾਰ 'ਚ ਕੰਮ ਕਰਦੇ ਹਾਂ, ਸਾਡੀ ਇੱਕ ਸਟੂਡੈਂਟ ਆਰਗੇਨਾਈਜੇਸ਼ਨ ਹੈ ਇੱਥੇ, ਤੇ ਅਸੀਂ ਕਿਸੇ ਪਾਰਟੀ ਨਾਲ ਨਹੀਂ ਜੁੜੇ ਹੋਏ, ਅਸੀਂ ਇੱਕ ਨਿਰੋਲ ਵਿਦਿਆਰਥੀ ਜਥੇਬੰਦੀ ਹਾਂ ਤੇ ਅਸੀਂ ਸ਼ੁਰੂ ਤੋਂ ਹੀ ਇਹੋ ਜਿਹੀ ਜਿਹੜੀ ਪੋਲਿਟਿਕਸ ਹੈ, ਸਟੂਡੈਂਟ ਪੋਲਿਟਿਕਸ ਦਾ ਸਖਤ ਵਿਰੋਧ ਕਰਦੇ ਹਾਂ ਤੇ ਅਸੀਂ ਮੰਨਦੇ ਹਾਂ ਵੀ ਸਟੂਡੈਂਟ ਪੋਲਿਟਿਕਸ ਸਟੂਡੈਂਟਸ ਦੇ ਮਸਲਿਆਂ ਤੇ ਹੀ ਹੋਣੀ ਚਾਹੀਦੀ ਹੈ। ਜੋ ਅਸਲ ਦਿੱਕਤਾਂ ਆਉਂਦੀਆਂ ਨੇ ਸਾਨੂੰ, ਹੋਸਟਲਾਂ ਦੀਆਂ, ਫੀਸਾਂ ਦੀਆਂ, ਐਡਮਿਸ਼ਨਾਂ ਦੀਆਂ, ਬਹੁਤ ਸਾਰੀਆਂ ਦਿੱਕਤਾਂ ਨੇ, ਤੇ ਪਹਿਲਾਂ ਉਹਨਾਂ ਨੂੰ ਹੱਲ ਕਰਨਾ ਚਾਹੀਦਾ ਹੈ, ਨਾ ਕਿ ਜਿਹੜੀਆਂ ਵੱਡੀਆਂ ਪਾਰਟੀਆਂ ਨੇ ਉਹਨਾਂ ਦੇ ਆਪ ਦੇ ਜਿਹੜੇ ਫਾਇਦੇ ਨੇ, ਉਹਨਾਂ ਦੇ ਆਪ ਦੇ ਜਿਹੜੇ ਅਗਲੇ ਲੀਡਰ ਬਣਾਉਣੇ ਨੇ, ਉਹਦੇ ਲਈ ਇੱਕ ਟ੍ਰੇਨਿੰਗ ਗਰਾਊਂਡ ਬਣਾ ਦਿੱਤਾ ਜਾਵੇ ਇਸ ਯੂਨੀਵਰਸਿਟੀ ਨੂੰ।
ਕਹਿੰਦੇ ਬੜੇ ਸਿਆਸਤਦਾਨ ਯੂਨੀਵਰਸਿਟੀ ਨੇ ਬਣਾਏ ਨੇ, ਚਾਹੇ ਉਹ ਬੰਟੀ ਰੁਮਾਣਾ ਹੋਣ, ਚਾਹੇ ਉਹ ਦਲਵੀਰ ਗੋਲਡੀ ਹੋਣ। ਲੱਗਦਾ ਕਿ ਉਸ ਵੇਲੇ ਜ਼ਿਕਰ ਲਾਰੈਂਸ ਬਿਸ਼ਨੋਈ ਦਾ ਵੀ ਹੁੰਦਾ, ਉਹ ਵੀ ਤਾਂ ਇੱਥੋਂ ਹੀ ਪੜ੍ਹ ਕੇ ਗਏ।
ਮਤਲਬ ਦੇਖੋ ਨਾ, ਜਿਹੜੀ ਯੂਨੀਵਰਸਿਟੀ 'ਚ ਜਿਹੜੇ ਇਲੈਕਸ਼ਨਸ ਨੇ, ਉਹ ਕੁੱਲ ਮਨੀ ਮਸਲ ਪਾਵਰ 'ਤੇ ਕੇਂਦਰਿਤ ਨੇ ਅਤੇ ਇੱਥੇ ਹਰ ਚੀਜ਼ ਪੈਸਾ ਵਹਾਇਆ ਜਾਂਦਾ, ਉਵੇਂ ਹੀ ਤਾਕਤ ਵੀ ਲਾਈ ਜਾਂਦੀ ਹੈ। ਅਤੇ ਜੋ ਵੀ ਇੱਥੋਂ ਮੰਨ ਲਓ MP MLA ਬਣ ਕੇ ਇੱਥੋਂ ਨਿਕਲਦੇ ਨੇ, ਬਾਹਰ ਜਾ ਕੇ ਉਹ MP MLA ਬਣਦੇ ਨੇ ਅਤੇ ਬਾਹਰ ਦੀ ਰਾਜਨੀਤੀ ਦਾ ਵੀ ਜੋ ਅਕਸ ਉਹ ਆਪਾਂ ਇੱਥੇ ਦੇਖ ਸਕਦੇ ਹਾਂ। ਪਰ ਆਹ ਸਭ ਖੁੱਲ੍ਹ ਫਿਰ ਦਿੱਤੀ ਜਾਂਦੀ ਹੈ, ਤਾਂ ਹੀ ਕਰਕੇ ਕਿਤੇ ਨਾ ਕਿਤੇ ਜਿਹੜਾ ਦੂਜਾ ਪੱਖ ਹੈ ਨਾ ਵੀ ਲੜਾਈਆਂ ਵਾਲਾ, ਅਤੇ ਜਿੱਥੇ ਸੇਫਟੀ ਨਹੀਂ ਫੀਲ ਹੁੰਦੀ, ਜਿੱਥੇ ਇਹ ਜਸਟੀਫਾਈ ਕਰ ਦਿੱਤਾ ਜਾਂਦਾ ਵੀ ਇਲੈਕਸ਼ਨਾਂ 'ਚ ਤਾਂ ਚਲੋ ਲੜਾਈ ਹੁੰਦੀ ਹੈ, ਅਤੇ ਇਹ ਪੱਖ ਕਿਤੇ ਨਾ ਕਿਤੇ ਹੈਗਾ ਹੀ ਹੈ ਇੱਥੇ ਇਲੈਕਸ਼ਨਾਂ 'ਚ।
ਕੁੜੀਆਂ ਨੂੰ ਕਿਉਂ ਕਿਹਾ ਜਾਂਦਾ ਖਾਸ ਤੌਰ ਤੇ ਵੀ ਇਲੈਕਸ਼ਨ ਚੱਲ ਰਹੇ ਨੇ, ਨਾ ਜਾਇਓ ਜਾਂ ਧਿਆਨ ਨਾਲ ਜਾਇਓ, ਤੇ ਕੀ ਫੇਸ ਕਰ ਰਹੀਆਂ ਨੇ ਕੁੜੀਆਂ ਇੱਥੇ?
ਕੁੜੀਆਂ ਨੂੰ ਜਿਵੇਂ ਖਾਸ ਕਰਕੇ ਆਮ ਆਪਾਂ ਦੇਖੀਏ ਯੂਨੀਵਰਸਿਟੀ 70% ਕੁੜੀਆਂ ਨੇ, ਹੈ ਨਾ, ਪਰ ਜਦੋਂ ਆਪਾਂ ਰਾਜਨੀਤੀ ਦੀ ਗੱਲ ਕਰਨੇ, ਹੁਣ ਵਿਦਿਆਰਥੀ ਰਾਜਨੀਤੀ 'ਚ ਤਾਂ ਉਸ ਹਿਸਾਬ ਨਾਲ ਕੁੜੀਆਂ ਨੂੰ ਜ਼ਿਆਦਾ ਅੱਗੇ ਹੋਣਾ ਚਾਹੀਦਾ, ਪਰ ਇੱਥੇ ਕਿਸੇ ਵੀ ਮਤਲਬ ਜਿਹੜੀ ਆਪਾਂ ਵੱਡੀਆਂ ਵੱਡੀਆਂ ਮੇਜਰ ਪਾਰਟੀਜ਼ ਦੀ ਗੱਲ ਕਰਨੇ, ਉਹਨਾਂ 'ਚ ਜਿਹੜੇ ਚਿਹਰੇ ਉੱਥੇ ਕੁੜੀਆਂ ਨਹੀਂ ਜਾਂਦੀਆਂ, ਕਿਉਂਕਿ ਜਿਹੜਾ ਉਹਨਾਂ ਦਾ ਕਲਚਰ ਹੁੰਦਾ, ਵਰਕ ਕਲਚਰ ਹੈ ਨਾ ਸਾਰਾ, ਉਹ ਨਹੀਂ ਪਸੰਦ ਹੁੰਦਾ ਕੁੜੀਆਂ ਨੂੰ। ਇੱਥੇ ਜਦੋਂ ਇਲੈਕਸ਼ਨਸ ਹੁੰਦੇ ਖਾਸ ਕਰਕੇ ਟਾਈਮ, ਕੁੜੀਆਂ ਦੇ ਹੋਸਟਲ ਨੇ ਇੱਥੇ 3-4 ਨੰਬਰ, ਉਹ ਹੱਬ ਬਣ ਜਾਂਦਾ ਮੰਡੀਰਬਾਜ਼ੀ ਦਾ। ਉੱਥੇ ਇੰਨੇ ਮੁੰਡੇ ਆਉਂਦੇ, ਆਊਟਸਾਈਡਰ ਆਉਂਦੇ, ਹੁੱਲੜਬਾਜ਼ੀ ਕਰਦੇ ਹੈ। ਅਤੇ ਉੱਥੇ ਕੁੜੀਆਂ ਨੇ ਆਪ, ਮਤਲਬ ਜਦੋਂ ਅਸੀਂ ਹੋਸਟਲਾਂ ਵਿੱਚ ਉਹਨਾਂ ਕੋਲ ਜਾਂਦੇ ਹਾਂ, ਜਦੋਂ ਅਸੀਂ ਵੀ ਆਪਦੀ ਕੈਂਪੇਨਿੰਗ ਵਾਸਤੇ ਜਾਂਦੇ ਹਾਂ, ਉਹ ਸਾਨੂੰ ਦੱਸਦੀਆਂ ਵੀ ਅਸੀਂ ਤਾਂ ਬਾਹਰ ਵੀ ਨਹੀਂ ਨਿਕਲਦੀਆਂ ਇਸ ਟਾਈਮ, ਕਿਉਂਕਿ ਮੁੰਡੇ ਪਿੱਛੇ ਪਏ ਹੁੰਦੇ, ਨੰਬਰ ਦੇ ਦਿਓ, ਨੰਬਰ ਦੇ ਦਿਓ, ਬਾਅਦ 'ਚ ਉਹਨਾਂ ਦੇ ਨੰਬਰ ਦਾ ਮਿਸਯੂਜ਼ ਕਰਦੇ ਹੈ ਨਾ, ਕਿੱਥੇ ਉਹਨਾਂ ਦੇ ਫੋਟੋ ਲਾਤੀ, ਕੁਛ ਕਰਤਾ ਵੀ ਆਹ ਸਭ ਚੀਜ਼ਾਂ ਕੁੜੀਆਂ ਆਪਾਂ ਵੀ ਜਾਣਦੇ ਹਾਂ ਵੀ ਅੱਜ ਆਪਣਾ ਜੋ ਸਮਾਜ ਹੈ ਉਹਨਾਂ ਦੀ ਜਦੋਂ ਉਹਨਾਂ 'ਤੇ ਕੋਈ ਗੱਲ ਆ ਜਾਂਦੀ ਹੈ ਤਾਂ ਉਹ ਜ਼ਿਆਦਾ ਘਰਦਿਆਂ ਨੂੰ ਜ਼ਿਆਦਾ ਉਹ ਪਰੇਸ਼ਾਨ ਕਰਦੀ ਹੈ। ਇਸ ਕਰਕੇ ਉਹਨਾਂ ਨੂੰ ਜ਼ਿਆਦਾ ਰੋਕਿਆ ਜਾਂਦਾ ਵੀ ਤੁਸੀਂ ਨਾ ਨਾ ਜਾਇਓ ਅੱਗੇ।
ਕਿ ਇਹ ਨੰਬਰ ਮੰਗਣ ਵਾਲੇ, ਚੇਸ ਕਰਨ ਵਾਲੇ ਯੂਨੀਵਰਸਿਟੀ ਦੇ ਸਟੂਡੈਂਟਸ ਹੁੰਦੇ ਨੇ ਜਾਂ ਆਊਟਸਾਈਡਰਸ ਹੁੰਦੇ ਨੇ? ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਊਟਸਾਈਡਰਸ ਦੀ ਐਂਟਰੀ ਬਹੁਤ ਆਮ ਹੈ ਸਾਰਾ।
ਦੋਵੇਂ ਚੀਜ਼ਾਂ ਹੁੰਦੀਆਂ ਨੇ। ਮਤਲਬ ਜਿਵੇਂ ਕਈ ਵਾਰ ਐਂ ਹੁੰਦਾ ਵੀ ਅਸੀਂ ਕੈਂਪੇਨਿੰਗ ਕਰ ਰਹੇ ਹੁੰਦੇ ਹਾਂ ਤੇ ਕੁੜੀਆਂ ਦੱਸਦੀਆਂ ਨੇ ਵੀ ਉਹਨਾਂ ਨੂੰ ਸਿਮ ਤੱਕ ਬਦਲਣੇ ਪਏ ਨੇ ਆਪਣੇ ਕਈ ਕੁੜੀਆਂ ਨੂੰ, ਕਿਉਂਕਿ ਉਹਨਾਂ ਨੂੰ ਇੰਨੇ ਜ਼ਿਆਦਾ ਫੋਨ ਆਉਂਦੇ ਨੇ ਮੁੰਡਿਆਂ ਦੇ ਤੇ ਉਹ ਮੁੰਡੇ ਸਿੱਧੇ ਸਿੱਧੇ ਕਿਸੇ ਨਾ ਕਿਸੇ ਪਾਰਟੀ ਨਾਲ ਜੁੜੇ ਹੁੰਦੇ ਨੇ। ਮਤਲਬ ਮੁੰਡੇ ਇੱਕ ਤਰ੍ਹਾਂ ਨਾਲ ਇਲੈਕਸ਼ਨਾਂ ਨੂੰ ਬਹਾਨਾ ਬਣਾ ਕੇ ਵੀ ਉਹਨਾਂ ਨੂੰ ਕੁੜੀਆਂ ਦੇ ਜਿਹੜੇ ਨੰਬਰ ਨੇ ਉਹ ਮਿਲ ਸਕਦੇ ਨੇ ਤੇ ਇੱਕ ਪੂਰੀਆਂ ਲਿਸਟਾਂ ਬਣਾਈਆਂ ਜਾਂਦੀਆਂ ਨੇ ਵੀ ਇਹ ਕਿਹੜੀ ਡਿਪਾਰਟਮੈਂਟ ਦੀਆਂ ਕਿਹੜੀਆਂ ਕੁੜੀਆਂ ਨੇ, ਤੇ ਉਹਨਾਂ ਨੂੰ ਲਗਾਤਾਰ ਫੋਨ ਕੀਤੇ ਜਾਂਦੇ ਨੇ ਵੀ ਸਾਨੂੰ ਵੋਟ ਪਾਓ, ਸਾਨੂੰ ਵੋਟ ਪਾਓ, ਤੇ ਇਸ ਹੱਦ ਤੱਕ ਉਹਨਾਂ ਨੂੰ ਪਰੇਸ਼ਾਨ ਕਰ ਦਿੱਤਾ ਜਾਂਦਾ ਵੀ ਕੁੜੀਆਂ ਨੂੰ ਸਿਮ ਬਦਲਣੇ, ਨੰਬਰ ਬਦਲਣੇ ਪੈਂਦੇ ਨੇ ਆਪਣੇ। ਤੇ ਕੁੜੀਆਂ ਬਹੁਤ ਪਰੇਸ਼ਾਨ, ਮਤਲਬ ਉਹ ਇੱਕ ਮਹੀਨਾ ਕੁੜੀਆਂ ਬਹੁਤ ਪਰੇਸ਼ਾਨ ਰਹਿੰਦੀਆਂ ਨੇ, ਕਿਉਂਕਿ ਉਹ ਆਪਣੇ ਹੋਸਟਲ ਦੀ ਸਪੇਸ ਹੈ ਜਿਹੜੀ, ਉਹ ਇੱਕ ਪਰਸਨਲ ਸਪੇਸ ਹੁੰਦੀ ਹੈ ਬੰਦੇ ਦੀ, ਤੇ ਉਹਦੇ ਅੰਦਰ ਵੀ ਮਤਲਬ ਉਹ ਸੇਫ ਨਹੀਂ ਮਹਿਸੂਸ ਕਰਦੇ, ਕਿਉਂਕਿ ਬਾਹਰ ਹਰ ਵੇਲੇ ਰਾਤ ਤੱਕ ਮਤਲਬ ਜਿਹੜੇ ਮੁੰਡੇ ਨੇ ਅੰਦਰੋਂ ਵੀ, ਯੂਨੀਵਰਸਿਟੀ ਦੇ ਅੰਦਰੋਂ ਵੀ ਤੇ ਬਾਹਰੋਂ ਵੀ ਜਿਹੜੇ ਆਏ ਹੁੰਦੇ ਨੇ ਕੈਂਪੇਨਿੰਗ ਵਗੈਰਾ ਕਰਨ ਲਈ, ਉਹਨਾਂ ਦੀ ਪ੍ਰੈਜ਼ੈਂਸ ਜਿਹੜੀ ਹੈ ਉਹ ਮਤਲਬ ਉਹ ਸਾਫ਼ ਪਤਾ ਲੱਗ ਜਾਂਦਾ ਵੀ ਉਹ ਇੱਕ ਚੰਗੀ ਨਜ਼ਰ ਨਾਲ ਨਹੀਂ ਦੇਖ ਰਹੇ ਹੁੰਦੇ ਉਹਨਾਂ ਕੁੜੀਆਂ ਨੂੰ, ਉਹ ਇੱਕ ਬਹਾਨਾ ਬਣ ਜਾਂਦਾ ਵੀ ਉਹ ਮਾਹੌਲ ਉਹੋ ਜਿਹਾ ਹੈ ਤਾਂ ਉਹ ਕਰ ਸਕਦੇ ਨੇ ਉਹ ਸਭ ਕੁਛ। ਮਤਲਬ ਐਂ ਨਹੀਂ ਹੈਗਾ ਵੀ ਕਦੇ ਵੀ ਸੇਫ ਨਹੀਂ ਹੁੰਦੀਆਂ, ਪਰ ਇਹ ਗੱਲ ਹੈ ਵੀ ਜਦੋਂ ਇਲੈਕਸ਼ਨ ਹੁੰਦੇ ਨੇ ਉਦੋਂ ਕੁੜੀਆਂ ਨੂੰ ਖਾਸ ਧਿਆਨ ਰੱਖਣਾ ਪੈਂਦਾ ਹੈ, ਕਿਉਂਕਿ ਜਦੋਂ ਰਾਤ ਨੂੰ ਇਲੈਕਸ਼ਨ ਕੈਂਪੇਨਿੰਗ ਵੇਲੇ ਜਦੋਂ ਬਾਹਰੋਂ ਵੀ ਸਟੂਡੈਂਟਸ ਆਏ ਹੁੰਦੇ ਨੇ ਜਾਂ ਜੋ ਵੀ ਹੈ, ਰਾਤ ਨੂੰ ਜੇ ਕੁੜੀਆਂ ਇਕੱਲੀਆਂ ਬਾਹਰ ਨਿਕਲਦੀਆਂ ਨੇ, ਮੰਨ ਲਓ ਲਾਇਬ੍ਰੇਰੀ ਤੋਂ ਕੋਈ ਵਾਪਸ ਜਾ ਰਿਹਾ ਆਊਟ ਆਫ ਡਿਪਾਰਟਮੈਂਟ ਤੋਂ, ਜਿਹੜੇ ਸਾਇੰਸਿਸ ਵਾਲੇ ਸਟੂਡੈਂਟਸ ਹੁੰਦੇ ਨੇ ਉਹ ਕਿਸੇ ਲੈਬ ਤੋਂ ਵਾਪਸ ਜਾ ਰਹੇ ਨੇ, ਉਹਨਾਂ ਨੂੰ ਖਾਸ ਧਿਆਨ ਰੱਖਣਾ ਪੈਂਦਾ, ਖਾਸ ਉਹਨਾਂ ਦਿਨਾਂ ਵਿੱਚ, ਕਿਉਂਕਿ ਉਦੋਂ ਇਹੋ ਜਿਹੀਆਂ ਘਟਨਾਵਾਂ ਨੇ ਉਹ ਵੱਧਦੀਆਂ ਨੇ ਯੂਨੀਵਰਸਿਟੀ ਦੇ ਅੰਦਰ।
ਕੋਈ ਫਰੈਸ਼ ਇਨਸੀਡੈਂਟ ਤੁਸੀਂ ਸਾਂਝਾ ਕਰਨਾ ਚਾਹੋ?
ਇਹ ਦਰਅਸਲ ਹੁੰਦੇ ਹੀ ਰਹਿੰਦੇ ਨੇ, ਮਤਲਬ ਇਹਨਾਂ ਬਾਰੇ ਜਿਹੜੇ ਸਟੂਡੈਂਟਸ, ਜਿਹੜੇ ਯੂਨੀਵਰਸਿਟੀ ਦੇ ਆਮ ਪੇਜ ਚੱਲਦੇ ਨੇ ਸੋਸ਼ਲ ਮੀਡੀਆ 'ਤੇ ਜਾਂ ਔਨਲਾਈਨ ਜਿਹੜੇ ਖਬਰਾਂ ਵਾਲੇ ਹੁੰਦੇ ਨੇ, ਉਹਨਾਂ 'ਤੇ ਹਰ ਹਫਤੇ ਇੱਕ ਅੱਧਾ ਇੰਸੀਡੈਂਟ ਆਉਂਦਾ ਹੈ ਵੀ ਰਾਤ ਨੂੰ ਕੁੜੀ ਦਾ ਪਿੱਛਾ ਕੀਤਾ ਗਿਆ, ਫਿਰ ਉਹਨੂੰ ਮੰਨ ਲਓ ਚੀਫ ਸਿਕਿਉਰਿਟੀ ਅਫਸਰ ਨੂੰ ਫੋਨ ਕਰਨਾ ਪੈਂਦਾ, ਕਿਸੇ ਨੂੰ ਫੋਨ ਕਰਨਾ ਪੈਂਦਾ, ਫਿਰ ਉਹ ਕਿਸੇ ਦਾ ਪਿੱਛਾ ਹੁੰਦਾ, ਕਿਸੇ ਨੂੰ ਛੇੜਿਆ ਜਾਂਦਾ ਹੈ।
ਕੀ ਚੀਫ ਸਿਕਿਉਰਿਟੀ ਆਫੀਸਰ ਐਕਸ਼ਨ ਲੈਂਦਾ, ਹੱਲ ਨਿਕਲਦਾ?
ਜੀ ਅਕਸਰ ਹਾਂਜੀ, ਐਕਸ਼ਨ ਲਿੱਤਾ ਜਾਂਦਾ ਹੈ।
ਹਾਂਜੀ।
ਮਤਲਬ ਇੱਕ ਵਾਰੀ ਐਂ ਹੋਇਆ ਸੀਗਾ ਵੀ ਮੇਰੀ ਇੱਕ ਦੋਸਤ ਦਾ ਹੀ, ਮਤਲਬ ਉਹ ਰਾਤ ਨੂੰ ਲਾਇਬ੍ਰੇਰੀ ਤੋਂ ਵਾਪਸ ਜਾ ਰਹੀ ਸੀਗੀ ਤੇ ਉਹਦਾ ਮੋਟਰਸਾਈਕਲ 'ਤੇ ਕੋਈ ਪਿੱਛਾ ਕਰ ਰਿਹਾ ਸੀਗਾ ਤੇ ਉਹਨੂੰ ਰੋਕ ਲਿਆ ਉਹਨੇ, ਤੇ ਉਹਨੇ ਭੱਜ ਕੇ ਚੀਫ ਸਿਕਿਉਰਿਟੀ ਅਫਸਰ ਨੂੰ ਫੋਨ ਕੀਤਾ ਤੇ ਗੇਟ ਸਾਰੇ ਬੰਦ ਕਰ ਦਿੱਤੇ ਗਏ ਸੀ ਤੇ ਉਸ ਮੁੰਡੇ ਨੂੰ ਫੜ ਕੇ ਉਹ ਤੋਂ ਕਾਫੀ ਦੇਰ ਉਹਨੂੰ ਰੱਖਿਆ ਤੇ ਮਾਫੀ ਮੰਗਾਈ ਸੀ ਉਹਦੇ ਤੋਂ। ਤੇ ਮਤਲਬ ਇਹ ਵੀ ਆਪਸ਼ਨ ਸੀਗੀ, ਆਊਟਸਾਈਡਰ ਸੀਗਾ ਜੀ ਉਹ।
ਕੌਣ ਸੀ ਉਹ? ਆਊਟਸਾਈਡਰ ਸੀ? ਤੁਹਾਨੂੰ ਨਹੀਂ ਲੱਗਦਾ ਫਿਰ ਐਂਟਰੀ ਬੈਨ ਹੋਣੀ ਚਾਹੀਦੀ ਆਊਟਸਾਈਡਰਸ ਦੀ, ਜੇ ਇਹਨਾਂ ਨੱਕ 'ਚ ਦਮ ਕੀਤਾ ਹੋਇਆ ਕੁੜੀਆਂ ਦੇ ਇਹਨਾਂ ਆਊਟਸਾਈਡਰਸ ਨੇ ਨਾ ਮੁੰਡਿਆਂ ਨੇ?
ਇੱਕ ਆਊਟਸਾਈਡਰਸ ਦੀ ਐਂਟਰੀ ਤਾਂ ਇੱਕ ਗੱਲ ਹੈਗੀ ਹੈ, ਇਹ ਤੋਂ ਵੀ ਵੱਡੀ ਗੱਲ ਜਿਹੜੀ ਹੈਗੀ ਹੈ, ਜਿਹੜੀ ਸੇਫਟੀ ਨੂੰ ਅਸਲ 'ਚ ਕੰਪਰੋਮਾਈਜ਼ ਕਰਦੀ ਹੈ ਕੁੜੀਆਂ ਦੀ, ਉਹ ਗੱਡੀਆਂ ਦੀ ਐਂਟਰੀ ਹੈ। ਕਿਉਂਕਿ ਜਿਹੜੀ ਇਹ ਮੰਡੀਰ ਆਉਂਦੀ ਹੈ ਬਾਹਰੋਂ, ਇਹ ਸਾਰੀ ਗੱਡੀਆਂ 'ਤੇ ਮਤਲਬ ਇੱਕ ਤਰ੍ਹਾਂ ਨਾਲ ਅਯਾਸ਼ੀ ਕਰਨ ਆਉਂਦੇ ਨੇ ਯੂਨੀਵਰਸਿਟੀ ਵਿੱਚ। ਤੇ ਇਹ ਜ਼ਿਆਦਾਤਰ ਜਿਹੜੇ ਛੇੜਛਾੜ ਦੇ ਮਸਲੇ ਹੁੰਦੇ ਨੇ, ਇਹ ਯੂਨੀਵਰਸਿਟੀ ਦੇ ਵਿਦਿਆਰਥੀ ਨਹੀਂ ਕਰਦੇ। ਮਤਲਬ ਇੱਕ ਆਮ ਹੀ ਹੈ ਵੀ ਇਹ ਜਿਹੜੀ ਛੇੜਛਾੜ ਹੁੰਦੀ ਹੈ, ਇਹ ਗੱਡੀਆਂ ਕਰਕੇ ਹੁੰਦੀ ਹੈ ਵੀ ਰਾਤ ਨੂੰ ਤੁਸੀਂ ਜਾ ਰਹੇ ਹੋ ਤਾਂ ਗੱਡੀ ਤੁਹਾਡੇ ਕੋਲੋਂ ਲੰਘਦੀ ਹੌਲੀ ਹੋ ਜਾਊਗੀ, ਤੁਹਾਨੂੰ ਕੋਈ ਰੋਕੂਗਾ ਗੱਡੀਆਂ 'ਤੇ। ਤੇ ਇਹ ਇੱਕ ਹੋਰ ਆਮ ਗੱਲ ਹੈ ਜਿਹੜੀ ਗੱਡੀਆਂ 'ਚ ਚੱਲਦੀ ਹੈ ਵੀ ਮੁੰਡੇ ਜਿਹੜੇ ਬਾਹਰੋਂ ਆਏ ਹੁੰਦੇ ਨੇ, ਉਹ ਗੱਡੀਆਂ 'ਚ ਰਾਤ ਨੂੰ ਸ਼ਰਾਬ ਪੀਂਦੇ ਨੇ ਯੂਨੀਵਰਸਿਟੀ ਦੇ ਪ੍ਰੈਮਿਸਿਸ ਦੇ ਅੰਦਰ, ਜੋ ਕਿ ਇੱਕ ਬਹੁਤ ਮਤਲਬ ਗਲਤ ਗੱਲ ਹੈ, ਨਹੀਂ ਹੋਣਾ ਚਾਹੀਦਾ ਇਹ। ਤੇ ਫਿਰ ਉਹ ਤੋਂ ਬਾਅਦ ਗੱਡੀਆਂ ਤੇਜ਼ ਭਜਾਉਣੀਆਂ, ਕੁਛ ਕੁ ਹਫ਼ਤੇ ਪਹਿਲਾਂ ਹੀ ਇੱਥੇ ਇੱਕ ਬਹੁਤ ਭੈੜਾ ਐਕਸੀਡੈਂਟ ਵੀ ਹੋ ਕੇ ਹਟਿਆ ਯੂਨੀਵਰਸਿਟੀ ਦੇ ਅੰਦਰ ਹੀ, ਤੇ ਉਹ ਵੀ ਗੱਡੀ ਬਹੁਤ ਤੇਜ਼ ਚਲਾਉਣ ਕਰਕੇ ਹੋਇਆ ਸੀਗਾ। ਤੇ ਜਿਹੜੀਆਂ ਇਹੋ ਜਿਹੀਆਂ ਦਿੱਕਤਾਂ ਨੇ, ਮਤਲਬ ਇਹ ਜ਼ਿਆਦਾ ਕਾਰਨ ਇਹਦਾ ਬਣਦਾ ਵੀ ਜਿਹੜੀਆਂ ਗੱਡੀਆਂ ਦੀ ਐਂਟਰੀ ਹੈ, ਜੇ ਉਹ ਬੰਦ ਹੋ ਗਈ ਯੂਨੀਵਰਸਿਟੀ ਵਿੱਚ, ਤਾਂ ਇਸ ਮਾਹੌਲ ਵਿੱਚ ਬਹੁਤ ਫਰਕ ਪਏਗਾ। ਕਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਵੇਂ ਤੁਹਾਨੂੰ ਪਤਾ ਹੋਊਗਾ, ਉੱਥੇ ਗੱਡੀਆਂ ਦੀ ਐਂਟਰੀ ਬੈਨ ਹੈ ਤੇ ਉੱਥੇ ਇਹੋ ਜਿਹਾ ਮਾਹੌਲ ਨਹੀਂ ਹੈਗਾ ਵੀ ਕੁੜੀਆਂ ਨੂੰ ਰਾਤ ਨੂੰ ਇੰਨਾ ਅਨਸੇਫ ਮਹਿਸੂਸ ਹੁੰਦਾ ਹੋਵੇ ਜਾਂ ਇੰਨਾ ਕੋਈ ਪਿੱਛਾ ਕਰਦਾ ਹੋਵੇ ਉੱਥੇ।
ਬੈਨ ਹੈ ਜੀ।
ਉੱਥੇ ਦਾ ਮਾਹੌਲ ਬਹੁਤ ਫਰਕ ਹੈ ਇੱਥੇ ਨਾਲੋਂ।
ਤੇ ਜਦੋਂ ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਵੀ ਇਹੀ ਹੁੰਦਾ, ਪਹਿਲਾਂ ਯੂਨੀਵਰਸਿਟੀ ਦੀ ਸਿਕਿਉਰਿਟੀ ਆਏਗੀ, ਫਿਰ ਬਾਅਦ ਤੋਂ ਪੁਲਿਸ ਆ ਸਕਦੀ ਹੈ, ਪਰ ਇੱਥੇ ਪੁਲਿਸ ਨੂੰ ਸਿੱਧਾ ਹੱਥ ਹੈ ਵੀ ਤੁਸੀਂ ਆ ਕੇ ਕੁਝ ਵੀ ਕਰ ਕਰ ਸਕਦੇ ਹੋ, ਹੈ ਨਾ? ਤਾਂ ਉਹ ਚੀਜ਼ ਗਲਤ ਹੈ। ਉਹ ਇੱਕ ਡਰ ਪੈਦਾ ਕਰਦੇ ਆ ਸਟੂਡੈਂਟਸ ਵਿੱਚ ਵੀ ਤੁਸੀਂ ਆਪਦਾ ਕੁਝ ਨਹੀਂ ਕਰ ਸਕਦੇ। ਜਿਵੇਂ ਇੱਥੇ ਜਦੋਂ ਹਾਂਜੀ,
ਪੀਸ ਐਂਡ ਹਾਰਮਨੀ ਦਾ ਵੀ ਤਾਂ ਧਿਆਨ ਰੱਖਣਾ ਉਹਨਾਂ ਨੇ, ਪੁਲਿਸ ਨੇ।
ਕਿੰਦਾ ਧਿਆਨ?
ਪੀਸ ਦਾ, ਹਾਰਮਨੀ ਦਾ ਵੀ ਤਾਂ ਧਿਆਨ ਰੱਖਣਾ।
ਨਹੀਂ, ਉਹ ਪੀਸ ਹਾਰਮਨੀ ਦਾ ਧਿਆਨ ਕਿਸ ਵਾਸਤੇ ਹੈ ਜਦੋਂ ਇੱਥੇ ਇੰਨੀ ਹੁੱਲੜਬਾਜ਼ੀ ਚੱਲਦੀ ਹੈ? ਜਿਵੇਂ ਆਪਾਂ ਇਲੈਕਸ਼ਨਾਂ ਦੀ ਗੱਲ ਕਰ ਰਹੇ ਹਾਂ, ਉਦੋਂ ਤਾਂ ਪੀਸ ਹਾਰਮਨੀ ਨਹੀਂ ਦੇਖੀ ਜਾਂਦੀ, ਪਰ ਜਦੋਂ ਇੱਕ ਆਮ ਡਿਸਕਸ਼ਨ ਰੱਖੀ ਜਾ ਰਹੀ ਹੈ ਜਾਂ ਜਦੋਂ ਸਿਰਫ ਸਟੂਡੈਂਟਸ ਮੰਨ ਲਓ ਕੋਈ ਪੀਸਫੁਲ ਪ੍ਰੋਟੈਸਟ ਕਰ ਰਿਹਾ ਹੈ ਨਾ, ਇੱਥੇ ਬਲਾਈਂਡ ਸਟੂਡੈਂਟਸ ਨੇ ਆਪਦੀਆਂ ਮੰਗਾਂ ਵਾਸਤੇ ਇੱਕ ਪ੍ਰੋਟੈਸਟ ਕੀਤਾ ਸੀ ਵੀਸੀ ਆਫਿਸ ਦੇ ਬਾਹਰ। ਉਹਨਾਂ ਦੀਆਂ ਮੰਗਾਂ ਵੀ ਜਿਹੜਾ ਕੈਂਪਸ ਹੈ ਉਹ ਉਹਨਾਂ ਦੀ ਸਹੂਲਤਾਂ ਜਿਹਾ ਹੋਣਾ ਚਾਹੀਦਾ। ਉਹ ਜਿਹੇ ਪ੍ਰੋਟੈਸਟ 'ਤੇ ਆ ਕੇ ਪੁਲਿਸ ਉਹਨਾਂ ਨੂੰ ਡਰਾ ਰਹੀ ਹੈ, ਧਮਕਾ ਰਹੀ ਹੈ, ਉਹਨਾਂ ਨਾਲ ਧੱਕੇਸ਼ਾਹੀ ਕਰ ਰਹੀ ਹੈ। ਉਹ ਸਭ ਚੀਜ਼ਾਂ ਕੋਈ ਪੀਸ ਜਾਂ ਹਾਰਮਨੀ ਨੂੰ ਬਚਾਉਣ ਵਾਸਤੇ ਨਹੀਂ ਹੈਗੀਆਂ, ਉਹ ਸਿੱਧੀ ਸਿੱਧੀਆਂ ਲੋਕ ਆਮ ਜਿਹੜੇ ਸਟੂਡੈਂਟਸ ਨੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਕੀਤੀਆਂ ਜਾਂਦੀਆਂ। ਤੇ ਇਹ ਏਜੰਡਾ ਮਤਲਬ ਆਮ ਆਪਾਂ ਦੇਖ ਸਕਦੇ ਹਾਂ, ਇਹ ਕੋਈ ਲੁਕੋਇਆ ਨਹੀਂ ਹੋਇਆ।
ਤੁਸੀਂ ਹੋਸਟਲਰਸ ਹੋ ਦੋਵੇਂ?
ਹਾਂਜੀ ਹਾਂਜੀ,
ਹਾਂ, ਮੈਂ ਹੋਸਟਲਰ ਹਾਂ ਜੀ।
ਤੁਸੀਂ ਹੋਸਟਲਰ ਹੋ, ਤੁਸੀਂ ਵੀ ਹੋਸਟਲਰ?
ਮੈਂ ਬਾਹਰ ਰਹਿੰਦੀ ਹਾਂ।
ਓਕੇ, ਹੋਸਟਲ ਦਾ ਕੀ ਮਾਹੌਲ ਹੈ ਇੱਥੇ? ਬਹੁਤ ਚਰਚਾ ਦਾ ਵਿਸ਼ਾ ਹੈ ਕਿ ਗਾਣੇ ਬੜੇ ਬਣਦੇ ਨੇ ਨਾ ਹੋਸਟਲ ਲਾਈਫ ਤੇ, ਪਰ ਅਸਲ ਦੇ ਵਿੱਚ ਕੀ ਤਸਵੀਰ ਹੈ ਅੰਦਰ ਦੀ?
ਨਹੀਂ, ਹੋਸਟਲ ਦਾ, ਅੱਛਾ, ਨਹੀਂ, ਹੋਸਟਲ ਦਾ ਮਾਹੌਲ ਇੱਥੇ ਵਧੀਆ ਚੰਗਾ ਹੈ। ਆਮ ਜਿਵੇਂ ਇੱਥੇ ਹੋਸਟਲ 24 ਘੰਟੇ ਨੇ, ਤਾਂ ਕੁੜੀਆਂ ਜਿਹੜੀਆਂ ਨੇ ਉਹ ਉਹਨਾਂ ਕੋਲ ਆਜ਼ਾਦੀ, ਉਹ ਆ ਜਾ ਸਕਦੀਆਂ ਨੇ। ਜਿੱਥੇ ਮਤਲਬ ਜੋ ਆਪਾਂ ਇੱਕ ਸਪੇਸ ਦੀ ਭਾਲ 'ਚ ਵੱਡੇ ਸ਼ਹਿਰ 'ਚ ਆਉਂਦੇ ਨਾ ਵੀ ਐਕਸਪੋਜ਼ਰ ਦੀ ਭਾਲ 'ਚ, ਉਹ ਬਹੁਤ ਚੰਗਾ ਜਦੋਂ ਆਪਣੇ ਕੋਲ ਲਾਇਬ੍ਰੇਰੀ ਐਕਸੈਸ ਹੈ 24 ਘੰਟੇ ਦਾ, ਉਹ ਵਧੀਆ ਹੋ ਸਕਦਾ ਅਤੇ ਹੋਸਟਲਾਂ ਦਾ ਮਾਹੌਲ ਚੰਗਾ ਹੈ। ਪਰ ਜੋ ਆਪਾਂ ਗੱਲ ਕਰਨੇ ਆ ਵੀ ਜਿਵੇਂ ਇੱਥੇ ਇਨਸੀਡੈਂਟ ਹੋਇਆ ਸੀ, ਜਿਵੇਂ 4 ਨੰਬਰ 'ਚ ਇੱਕ ਮੁੰਡਾ ਚਲਾ ਗਿਆ ਸੀਗਾ, ਜੋ ਤੁਸੀਂ ਖਬਰਾਂ 'ਚ ਸੁਣਿਆ ਹੋਣਾ।
ਹਾਂ ਹਾਂ ਹਾਂ
ਤੇ ਉਹਨੂੰ ਲੈ ਕੇ ਮਤਲਬ ਜੋ ਇਹੋ ਜਿਹਾ ਕੋਈ ਇੱਕ ਅੱਧਾ ਇਨਸੀਡੈਂਟ ਹੁੰਦਾ ਉਦੋਂ ਵੀ ਇਸ ਗੱਲ 'ਤੇ ਸਵਾਲ ਚੱਕਣ ਦੀ ਬਜਾਏ ਵੀ ਉਹ ਸਿਕਿਉਰਿਟੀ ਆਫਿਸਰਸ ਕਿੱਥੇ ਸੀ ਜਾਂ ਉਹ ਕਿਵੇਂ ਗਿਆ, ਉਦੋਂ ਸਵਾਲ ਇਸ ਗੱਲ 'ਤੇ ਚੁੱਕੇ ਜਾਂਦੇ ਵੀ 24 ਘੰਟੇ ਹੋਸਟਲ ਹੋ ਗਏ, ਇਸ ਕਰਕੇ ਮਾਹੌਲ ਖਰਾਬ ਹੋ ਗਿਆ। ਤਾਂ ਮਤਲਬ ਕਿਤੇ ਨਾ ਕਿਤੇ ਉਹ ਸੋਚ ਜਿਹੜੀ ਹੈ, ਪੇਟਰੀਆਰਕਲ ਸੋਚ ਹੈ ਨਾ, ਵੀ 24 ਘੰਟੇ ਹੋਸਟਲਾਂ ਕਰਕੇ ਜਿਵੇਂ ਕੁੜੀਆਂ ਨਾਲ ਛੇੜਖਾਨੀਆਂ ਵੀ ਆਪਾਂ ਘਟਨਾ ਦੀ ਗੱਲ ਕਰਨੇ ਉਹ ਚੱਲ ਰਹੀ ਹੈ, ਉਹ ਕਿਤੇ ਨਾ ਕਿਤੇ ਹਜੇ ਵੀ ਆਪਾਂ ਨੂੰ ਲੋੜ ਹੈ ਉਹਨੂੰ ਬਦਲਣ ਦੀ।
ਇਹ ਮੰਗ ਕਨੂਪ੍ਰਿਆ ਨੇ ਕੀਤੀ ਸੀ ਮੇਰੇ ਖਿਆਲ, ਹੈ ਨਾ?
ਇਹ ਸਾਰੀਆਂ ਕਾਫੀ ਵਿਦਿਆਰਥੀ ਜਥੇਬੰਦੀਆਂ ਨੇ ਮਿਲ ਕੇ ਇਹਦਾ ਸੰਘਰਸ਼ ਲੜਿਆ ਸੀ ਤੇ ਸਾਰੀਆਂ ਹੀ ਕੁੜੀਆਂ ਇਹਦੇ ਨਾਲ ਸਹਿਮਤ ਸੀਗੀਆਂ, ਤਾਂ ਹੀ ਇਹ ਹੋ ਸਕਿਆ।
ਤੇ ਅੱਜ ਇਹਨੂੰ ਇਸੇ ਚੀਜ਼ ਨੂੰ ਬਲੇਮ ਕੀਤਾ ਜਾ ਰਿਹਾ।
ਮਤਲਬ ਬਲੇਮ, ਜਦੋਂ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੋਏਗਾ ਉਦੋਂ ਕੋਈ ਇੱਕ ਤਬਕਾ ਤਾਂ ਇਹੋ ਜਿਹਾ ਹੁੰਦਾ ਹੈ ਜੋ ਇਸ ਚੀਜ਼ ਨੂੰ ਬਲੇਮ ਕਰਦਾ ਹੈ ਤੇ ਉਹ ਆਪਣੇ ਕੋਲ ਸਮਾਜ ਦੀ ਜਿਹੜੀ ਪੇਟਰੀਆਰਕਲ ਸੋਚ ਹੈ ਉਸ ਕਰਕੇ ਕਰਦਾ ਹੈ। ਪਰ ਅਸਲ 'ਚ ਮਤਲਬ ਆਪਾਂ ਨੂੰ ਹਜੇ ਆਪਣੀ ਜ਼ਿੰਮੇਵਾਰੀ ਬਣਦੀ ਵੀ ਇਸ ਸੋਚ ਨੂੰ ਹੋਰ ਆਪਾਂ ਪਿੱਛੇ ਪਿੱਛੇ ਲੈ ਕੇ ਜਾਈਏ ਤੇ ਜਿਹੜੇ ਅਸਲ ਇਹਨਾਂ ਦੇ ਕਾਰਨ ਹੁੰਦੇ ਨਾ ਵੀ ਸਿਕਿਉਰਿਟੀ ਸਟਾਫ ਦੀ ਸ਼ੋਰਟੇਜ ਜਾਂ ਜਿਹੜੀ ਕੁੜੀਆਂ ਨੂੰ ਇੱਕ ਆਬਜੈਕਟ ਸਮਝਣ ਦੀ ਜਿਹੜੀ ਸੋਚ ਹੈ, ਉਹ ਉਹਦੇ 'ਤੇ ਚੋਟ ਕੀਤੀ ਜਾਵੇ।
ਤੁਸੀਂ ਕਹਿੰਦੇ ਹੋ ਕਿ ਜਿਹੜੀ ਸਟੂਡੈਂਟ ਇਲੈਕਸ਼ਨਸ ਹੈ ਪੰਜਾਬ ਯੂਨੀਵਰਸਿਟੀ ਦੀ, ਇਨਸਟੈਡ ਆਫ ਜਿਹੜੀ ਕੁੜੀਆਂ ਦੀ ਇੱਥੇ ਪੋਪੂਲੇਸ਼ਨ ਹੈ, ਸਟੂਡੈਂਟਸ ਦੀ ਪੋਪੂਲੇਸ਼ਨ, ਉਹ ਇੰਨੀ ਜ਼ਿਆਦਾ ਹੈ, ਸਟੂਡੈਂਟ ਪੋਲਿਟਿਕਸ ਦੇ ਵਿੱਚ ਉਨੀ ਹੀ ਘੱਟ ਸ਼ਮੂਲੀਅਤ ਕਰਦੀਆਂ ਨੇ ਕੁੜੀਆਂ, ਉਨੀ ਹੀ ਘੱਟ ਉਹਨਾਂ ਦੀ ਪ੍ਰੈਜ਼ੈਂਸ ਹੈ।
ਹੂੰ
ਹਾਂਜੀ।
ਇਹਦਾ ਵੱਡਾ ਕਾਰਨ ਕੀ ਹੈ? ਇਹਦਾ ਮੇਜਰ ਕਾਰਨ ਕੀ ਹੈ? ਇਹ ਮੈਂ ਜਾਣਨਾ ਚਾਹੁੰਦੀ ਹਾਂ, ਮੈਂ ਉਤਸੁਕ ਹਾਂ ਇਹ ਜਾਣਨ ਦੇ ਵਿੱਚ।
ਇਹਦਾ
ਕਿਉਂ ਕੁੜੀਆਂ ਡਰਦੀਆਂ ਨੇ ਜਾਂ ਕੁੜੀਆਂ ਕਿਸੇ ਗੱਲ ਤੋਂ ਪਰਹੇਜ਼ ਕਰਦੀਆਂ ਨੇ?
ਇਹਦਾ ਕਾਰਨ ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਵੀ ਜਿਹੜੀ ਹੁਣ ਮਤਲਬ ਕੁੜੀਆਂ ਨੂੰ ਇਸ ਹੱਦ ਤੱਕ ਜਿੱਥੇ ਤੰਗ ਕਰਿਆ ਜਾ ਰਿਹਾ ਵੀ ਉਹਨਾਂ ਨੂੰ ਆਪਣੇ ਨੰਬਰ ਬਦਲਣੇ ਪੈ ਰਹੇ ਨੇ, ਉਹ ਆਪਣੇ ਹੌਸਲਾ ਤੋਂ ਬਾਹਰ ਨਿਕਲਣਾ ਵੀ ਸੇਫ ਨਹੀਂ ਮਹਿਸੂਸ ਕਰ ਰਹੀਆਂ, ਫਿਰ ਉਹ ਜਿਹੜੀ ਸਿਆਸਤ ਹੈ, ਰਾਜਨੀਤੀ ਹੈ, ਸਟੂਡੈਂਟ ਪੋਲੀਟਿਕਸ ਹੈ, ਉਹਦੇ 'ਚ ਕਿਉਂ ਆਉਣਗੀਆਂ? ਉਹ ਕਿਵੇਂ ਆਉਣਗੀਆਂ ਇਹੋ ਜਿਹੀਆਂ ਜਥੇਬੰਦੀਆਂ ਵਿੱਚ ਜਿੱਥੇ ਉਹਨਾਂ ਨੂੰ ਪਤਾ ਹੈ ਵੀ ਜਿੱਥੇ ਮੁੰਡੇ ਉਹਨਾਂ ਨੂੰ ਇਸ ਨਜ਼ਰ ਨਾਲ ਦੇਖਦੇ ਨੇ ਵੀ ਉਹਨਾਂ ਨੂੰ ਇਲੈਕਸ਼ਨਾਂ ਵੇਲੇ ਇੱਕ ਬਹਾਨਾ ਮਿਲ ਜਾਂਦਾ ਛੇੜਛਾੜ ਕਰਨ ਦਾ, ਇੱਕ ਮੌਕਾ ਮਿਲ ਜਾਂਦਾ ਵੀ ਖੁੱਲ੍ਹ ਮਿਲ ਜਾਂਦੀ ਹੈ। ਕੁੜੀਆਂ ਇਹ ਮਤਲਬ ਹੋਊਗਾ, ਕੁਦਰਤੀ ਹੀ ਹੋਊਗਾ ਵੀ ਜਦੋਂ ਕੁੜੀਆਂ ਨੂੰ ਕਿਤੇ ਮਤਲਬ ਸੁਰੱਖਿਅਤ ਹੀ ਨਹੀਂ ਮਹਿਸੂਸ ਹੁੰਦਾ, ਉਹ ਉੱਥੇ ਨਹੀਂ ਜਾਣਗੀਆਂ। ਤੇ ਇਸ ਕਰਕੇ ਘਰ ਦੇ ਵੀ ਖਾਸ ਮਤਲਬ ਦੱਸਦੇ ਨੇ ਵੀ ਇਲੈਕਸ਼ਨਾਂ ਵੇਲੇ ਪਾਰਟੀਆਂ ਵਿੱਚ ਨਹੀਂ ਜਾਣਾ ਜਾਂ ਸਿਆਸਤ ਵਿੱਚ ਆਪਣੀ ਸ਼ਮੂਲੀਅਤ ਨਹੀਂ ਕਰਨੀ, ਕਿਉਂਕਿ ਉਹਨਾਂ ਦਾ ਅਸਲ ਜਿਹੜਾ ਕੰਸਰਨ ਹੁੰਦਾ ਉਹ ਉਹਨਾਂ ਦੀ ਸੇਫਟੀ ਹੀ ਹੁੰਦੀ ਹੈ ਕੁੜੀਆਂ ਦੀ। ਤੇ ਇਹ ਇੱਕ ਵੱਡਾ ਮਸਲਾ ਇਲੈਕਸ਼ਨਾਂ ਵੇਲੇ ਬਣ ਜਾਂਦਾ, ਇਹ ਵੱਡਾ ਮਸਲਾ ਹੈਗਾ।
ਕੀ ਸਾਰੀਆਂ ਯੂਨੀਵਰਸਿਟੀ ਦੀਆਂ ਕੁੜੀਆਂ ਜਾਂ ਮੈਜੋਰਿਟੀ ਕੁੜੀਆਂ ਦੀ ਤੁਹਾਡੀ ਇਸ ਗੱਲ ਨਾਲ ਸਹਿਮਤ ਹੋਣਗੀਆਂ? ਹੋ ਸਕਦਾ ਹੈ ਖਿਲਾਫਤ ਵੀ ਕਰਨ ਤੁਹਾਡੀ ਇਸ ਗੱਲ ਨਾਲ ਕਿ ਨਹੀਂ, ਅਸੀਂ ਤਾਂ ਸੇਫ ਹਾਂ, ਇਹ ਸਾਡੀ ਕਾਲ ਹੈ ਕਿ ਅਸੀਂ ਨਹੀਂ ਇਲੈਕਸ਼ਨ।
ਨਹੀਂ, ਬਾਕੀ ਇਹਦੇ 'ਚ ਇੱਕ ਚੀਜ਼ ਹੋਰ ਹੁੰਦੀ ਹੈ ਵੀ ਜਿਹੜੀ ਕੁੱਲ ਰਾਜਨੀਤੀ ਦੀ ਮਤਲਬ ਇੱਕ ਆਪਾਂ ਰਿਫਲੈਕਸ਼ਨ ਕਹਿ ਦਈਏ ਅੱਜ, ਉਹ ਇੱਕ ਗੰਦੀ ਚੀਜ਼ ਵਜੋਂ ਇੱਕ ਮਤਲਬ ਆਪਾਂ ਕਹਿੰਦੇ ਵੀ ਸਾਰੇ ਹੀ ਸਟੂਡੈਂਟਸ ਨੂੰ ਇਹ ਹਿਦਾਇਤ ਦਿੱਤੀ ਜਾਂਦੀ ਹੈ ਘਰੇ ਆਮ ਤੌਰ 'ਤੇ ਵੀ ਤੁਸੀਂ ਨਾ ਜਾਇਓ ਰਾਜਨੀਤੀ 'ਚ, ਕਿਉਂਕਿ ਰਾਜਨੀਤੀ, ਵਿਦਿਆਰਥੀ ਰਾਜਨੀਤੀ ਨੂੰ ਹੀ ਇੱਕ ਐਂ ਮੰਨਿਆ ਜਾਂਦਾ ਵੀ ਇਹ ਕੋਈ ਜਿਵੇਂ ਗੈਂਗਸਟਰਾਂ ਦਾ ਕੰਮ ਹੈ ਜਾਂ ਜਿਵੇਂ ਇਹ ਵਿਹਲੇ ਲੋਕਾਂ ਦਾ ਕੰਮ ਹੈ। ਪਰ ਰਾਜਨੀਤੀ ਸਿਰਫ ਆਹੀ ਨਹੀਂ ਹੁੰਦੀ।
ਅੱਜ ਯੂਨੀਵਰਸਿਟੀ 'ਚ ਮੁੱਖ ਤੌਰ ਤੇ ਰਾਜਨੀਤੀ ਨੂੰ ਮਨੀ ਮਸਲ ਪਾਵਰ ਦੀ ਬਣਾ ਦਿੱਤਾ ਗਿਆ, ਪਰ ਅਸਲ 'ਚ ਤਾਂ ਜਿਵੇਂ ਸਾਡੀ ਵਿਦਿਆਰਥੀ ਜਥੇਬੰਦੀ ਹੈ, ਉਹ ਭਗਤ ਸਿੰਘ ਦੇ ਰਾਹਾਂ ਤੇ ਚੱਲਦੇ ਹੋਏ ਨਾ, ਉਹਨਾਂ ਦੇ ਵਿਚਾਰਾਂ ਤੇ ਚੱਲਦੇ ਹੋਏ ਅਸੀਂ ਜਥੇਬੰਦੀ ਬਣਾਈ ਸੀ। ਤੇ ਜਿਵੇਂ ਭਗਤ ਸਿੰਘ ਨੇ ਵੀ ਕਿਹਾ ਸੀ ਵੀ ਰਾਜਨੀਤੀ ਕਰਨੀ ਜ਼ਰੂਰੀ ਹੈ, ਤੇ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਹੈ ਜਿਹੜੀ ਇੱਕ ਸਮਾਜ ਨੂੰ, ਇੱਕ ਯੂਨੀਵਰਸਿਟੀ ਨੂੰ ਹੋਰ ਚੰਗੇ ਵੱਲ ਮੋੜ ਸਕਦੀ ਹੈ, ਹੈ ਨਾ? ਜਿਹੜੀ ਜਿਵੇਂ ਅਸੀਂ ਹੋਸਟਲਾਂ 'ਚ ਲਾਇਬ੍ਰੇਰੀਆਂ ਬਣਾਈਆਂ, ਹੁਣ ਇਹ ਵੀ ਤਾਂ ਅਸੀਂ ਆਪਦੀ ਵਿਦਿਆਰਥੀ ਜਥੇਬੰਦੀ ਦੇ ਵਿੱਚ ਰਹਿ ਕੇ ਇਹ ਪ੍ਰੋਜੈਕਟ ਲਿੱਤਾ ਵੀ ਅਸੀਂ ਹੋਸਟਲਾਂ 'ਚ ਲਾਇਬ੍ਰੇਰੀਆਂ ਬਣਾਵਾਂਗੇ, ਹੋਸਟਲਾਂ ਦਾ ਮਾਹੌਲ ਚੰਗਾ ਕਰਾਂਗੇ। ਇਹ ਵੀ ਰਾਜਨੀਤੀ ਹੈ। ਤੇ ਇਸ ਰਾਜਨੀਤੀ 'ਚ ਆਉਣ ਵਾਸਤੇ ਕੁੜੀਆਂ ਵੀ ਉਨੀਆਂ ਹੀ, ਜਿਵੇਂ ਸਾਡੀ ਜਥੇਬੰਦੀ 'ਚ ਵੀ ਜ਼ਿਆਦਾ ਮੈਨੂੰ ਲੱਗਦਾ ਮੈਜੋਰਿਟੀ ਕੁੜੀਆਂ ਦੀ ਹੈ, ਤੇ ਇਹਦੇ 'ਚ ਆਉਣ ਨੂੰ ਨਹੀਂ ਝਿਜਕਦੀਆਂ। ਮਤਲਬ ਉਹ ਆਪ ਵੀ ਚੂਜ਼ ਕਰਦੀਆਂ ਨੇ ਵੀ ਅਸੀਂ ਕਿਹੜੀ ਰਾਜਨੀਤੀ 'ਚ ਜਾਣਾ, ਕਿਹੜੀ 'ਚ ਨਹੀਂ ਜਾਣਾ।
ਦੇਖੋ, ਸੁਧਾਰ ਦੇ ਤਾਂ ਇੱਥੇ ਬਹੁਤ ਮਸਲੇ ਨੇ, ਮਤਲਬ ਜਿਵੇਂ ਸਭ ਤੋਂ ਵੱਡੇ ਜਿਹੜੇ ਮਸਲੇ ਨੇ ਅੱਜ ਵਿਦਿਆਰਥੀਆਂ ਲਈ, ਉਹ ਹੈਗੇ ਨੇ ਜਿਹੜੀਆਂ ਫੀਸਾਂ ਨੇ, ਉਹ ਲਗਾਤਾਰ ਵੱਧ ਰਹੀਆਂ ਨੇ ਤੇ ਜਿਹੜੇ ਨਵੇਂ ਕੋਰਸਸ ਇੱਥੇ ਬਣਾਏ ਜਾ ਰਹੇ ਨੇ, ਨਵੇਂ ਡਿਪਾਰਟਮੈਂਟ ਬਣਾਏ ਜਾ ਰਹੇ ਨੇ, ਉਹ ਸਾਰੇ ਸੈਲਫ ਫਾਈਨਾਂਸ ਡਿਪਾਰਟਮੈਂਟ ਨੇ।
ਕਿਸ ਐਸਪੈਕਟ ਨੂੰ?
ਇਹਦਾ ਮਤਲਬ ਵੀ ਉਹਨਾਂ ਦੀ ਜਿਹੜੀਆਂ ਫੀਸਾਂ ਨੇ, ਉਹ ਯੂਨੀਵਰਸਿਟੀ ਨੂੰ ਉਹਦੇ ਲਈ ਗ੍ਰਾਂਟ ਨਹੀਂ ਮਿਲਦੀ। ਯੂਨੀਵਰਸਿਟੀ ਆਪਣੀ ਜਿਹੜੀਆਂ ਫੀਸਾਂ ਹੁੰਦੀਆਂ ਨੇ, ਉਹਦੇ ਚੋਂ ਹੀ ਇਹਦਾ ਸਾਰਾ ਖਰਚਾ ਡਿਪਾਰਟਮੈਂਟ ਦਾ ਕੱਢਦੀ ਹੈ। ਉਹਦੇ ਲਈ ਕੀ ਹੁੰਦਾ ਫਿਰ ਵੀ ਇਹ ਨਾ ਮਤਲਬ ਇੱਕ ਸਾਲ ਦੀਆਂ ਫੀਸਾਂ ਲੱਖ ਲੱਖ ਰੁਪਏ, 1.5 ਲੱਖ, 1.25 ਲੱਖ ਤੱਕ ਪਹੁੰਚ ਜਾਂਦੀਆਂ ਨੇ। ਤੇ ਪਿਛਲੇ ਸਮੇਂ 'ਚ ਇਹ ਜਿਹੜਾ ਇੱਕ ਟ੍ਰੈਂਡ ਹੈ, ਇਹ ਯੂਨੀਵਰਸਿਟੀ ਵਿੱਚ ਕਾਫੀ ਵਧਿਆ ਹੈ ਵੀ ਨਵੇਂ ਡਿਪਾਰਟਮੈਂਟ ਜਿਹੜੇ ਬਣ ਰਹੇ ਨੇ, ਉਹਨਾਂ ਦੀਆਂ ਫੀਸਾਂ, ਜਿਵੇਂ ਇੰਜੀਨੀਅਰਿੰਗ ਡਿਪਾਰਟਮੈਂਟ ਹੋ ਗਿਆ, ਇੱਕ ਨਵਾਂ 5 ਇਅਰ ਲਾਅ ਡਿਪਾਰਟਮੈਂਟ ਹੈ, ਉਹਨਾਂ ਦੀਆਂ ਫੀਸਾਂ ਲੱਖ 1.5 ਲੱਖ ਨੇ ਇੱਕ ਸਾਲ ਦੀਆਂ। ਸਮਰ ਸਕੂਲ ਪ੍ਰੋਗਰਾਮ ਲੈ ਕੇ ਜਾ ਰਹੇ ਨੇ ਯੂਕੇ ਵਿੱਚ, ਤੇ ਉਹਦੀ ਵੀ ਜਿਹੜੀ ਫੀਸ ਹੈ ਉਹ 4-4, 5-5 ਲੱਖ ਰੱਖੀ ਗਈ ਹੈ। ਮਤਲਬ ਯੂਨੀਵਰਸਿਟੀ ਵਿੱਚ ਇੱਕ ਇਹੋ ਜਿਹਾ ਟ੍ਰੈਂਡ ਆ ਰਿਹਾ ਵੀ ਜਿਹਦੇ ਕੋਲ ਪੈਸਾ ਹੈ, ਉਹੀ ਸੱਚੇ ਰੂਪ ਵਿੱਚ ਅਸਲ ਤੌਰ ਤੇ ਜਿਹੜੀ ਸਿੱਖਿਆ ਹੈ ਉਹ ਪ੍ਰਾਪਤ ਕਰ ਸਕੂਗਾ।
ਪ੍ਰਾਈਵੇਟਾਈਜੇਸ਼ਨ।
ਜਿਹੜੀ ਪ੍ਰਾਈਵੇਟਾਈਜੇਸ਼ਨ ਹੈ, ਜਿਹੜਾ ਨਿੱਜੀਕਰਨ ਹੈ ਸਿੱਖਿਆ ਦਾ, ਉਹ ਇਸ ਯੂਨੀਵਰਸਿਟੀ ਵਿੱਚ ਵੀ ਹੋ ਰਿਹਾ ਲਗਾਤਾਰ ਪਿਛਲੇ ਸਮੇਂ ਵਿੱਚ। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਹਰ ਸਾਲ ਯੂਨੀਵਰਸਿਟੀ ਦੀ ਜਿਹੜੀਆਂ ਫੀਸਾਂ ਨੇ, ਉਹ ਕੁਝ 1% ਹੁੰਦਾ ਜਿਹੜੀਆਂ ਵਧਾਈਆਂ ਹੀ ਜਾਂਦੀਆਂ ਨੇ।
ਐਨੂਅਲੀ
ਤੇ ਉਹਦਾ ਕੋਈ ਕਾਰਨ ਨਹੀਂ ਦਿੱਤਾ ਜਾਂਦਾ, ਨਾ ਹੀ ਕੋਈ ਮਤਲਬ ਕਰਿਕੂਲਮ ਵਿੱਚ ਕੋਈ ਇਹੋ ਜਿਹਾ ਵਾਧਾ ਕੀਤਾ ਹੁੰਦਾ ਜਿਹਦੇ ਲਈ ਲੋੜ ਹੋਵੇ, ਨਾ ਹੀ ਸਾਡੀ ਜਿਹੜੀਆਂ ਇਮਾਰਤਾਂ ਨੇ ਜਾਂ ਲੈਬ ਨੇ ਸਾਇੰਸਿਸ ਵਾਲੇ ਸਟੂਡੈਂਟਸ ਦੀਆਂ, ਜਾਂ ਫਿਰ ਕੋਈ ਵੀ ਸਹੂਲਤਾਂ ਹੁੰਦੀਆਂ ਨੇ ਜਿਹੜੀਆਂ ਵਿਦਿਆਰਥੀਆਂ ਲਈ, ਉਹਨਾਂ 'ਚ ਕੋਈ ਬਦਲਾਅ ਨਹੀਂ ਆਉਂਦਾ, ਪਰ ਫੀਸਾਂ ਲਗਾਤਾਰ ਹਰ ਸਾਲ ਵੱਧਦੀਆਂ ਨੇ। ਤੇ ਇਹ ਮਤਲਬ ਜੇ ਇਸ ਤਰ੍ਹਾਂ ਹੀ ਚੱਲਦਾ ਰਹੂਗਾ ਤਾਂ ਜਿਹੜੀ ਯੂਨੀਵਰਸਿਟੀ ਹੈ ਉਹ ਇੱਕ ਬਹੁਤ ਛੋਟੇ ਤਬਕੇ ਦੀ ਯੂਨੀਵਰਸਿਟੀ ਰਹਿ ਜੂਗੀ। ਕੁੱਲ ਜਿਹੜੇ ਸਮਾਜ ਵਿੱਚ ਵਿਦਿਆਰਥੀ ਅੱਜ ਪੜ੍ਹਦੇ ਨੇ, ਉਹਨਾਂ ਦਾ ਜਿਹੜਾ ਐਕਸੈਸ ਹੈ ਸਿੱਖਿਆ ਲਈ, ਉਹ ਘਟਦਾ ਜਾਊਗਾ ਇਸ ਯੂਨੀਵਰਸਿਟੀ ਵਿੱਚ।
ਰੈਂਕਿੰਗ ਦੇ ਮਾਮਲੇ 'ਚ ਬਹੁਤ ਉੱਪਰ ਸੀ ਪੰਜਾਬ ਯੂਨੀਵਰਸਿਟੀ।
ਪਹਿਲਾਂ ਮਤਲਬ ਇਹ ਸੀਗੀ ਉੱਪਰ, ਪਰ ਅੱਜ ਤਾਂ ਜਿਵੇਂ ਰੈਂਕਿੰਗ ਕਿਵੇਂ ਵੱਧਦੀ ਹੈ ਨਾ, ਯੂਨੀਵਰਸਿਟੀ 'ਚ ਚੰਗੀ ਰਿਸਰਚ ਹੋਵੇ, ਯੂਨੀਵਰਸਿਟੀ 'ਚ ਜਿਹੜੇ ਕੋਈ ਅਲੱਗ-ਅਲੱਗ ਵਿਸ਼ਿਆਂ 'ਚ ਕੁਝ ਵਾਧਾ ਹੋਵੇ। ਪਰ ਅੱਜ ਇਸ ਯੂਨੀਵਰਸਿਟੀ ਜਿਹੜੀ ਫੀਸਾਂ ਤੋਂ ਇਲਾਵਾ ਇੱਕ ਹੋਰ ਵੱਡੀ ਦਿੱਕਤ ਹੈ, ਉਹ ਪ੍ਰੋਫੈਸਰ ਦੀ ਹੈ, ਜਿਹੜੀ ਫੈਕਲਟੀ ਦੀ ਰਿਕਰੂਟਮੈਂਟ ਦੀ ਹੈ। ਅੱਜ ਜਿਹੜੇ ਡਿਪਾਰਟਮੈਂਟਸ ਨੇ, ਉਹ ਜ਼ਿਆਦਾਤਰ ਰਿਸਰਚ ਸਕਾਲਰ ਜਾਂ ਗੈਸਟ ਫੈਕਲਟੀ ਦੇ ਬੇਸ ਤੇ ਚੱਲਦੇ ਨੇ, ਤੇ ਉੱਥੇ ਫਿਰ ਨਾ ਹੀ ਜਿਹੜੇ ਰਿਸਰਚ ਸਕਾਲਰ ਨੇ ਉਹਨਾਂ ਤੇ ਵੀ ਭਾਰ ਪੈਂਦਾ ਵੀ ਅਸੀਂ ਕਲਾਸਾਂ ਵੀ ਲਈਏ, ਅਸੀਂ ਐਡਮਿਨਿਸਟ੍ਰੇਟਿਵ ਕੰਮ ਵੀ ਕਰੀਏ, ਤਾਂ ਇਸ ਕਰਕੇ ਉਹ ਆਪਦੀ ਰਿਸਰਚ ਉਸ ਚੰਗੀ ਤਰੀਕੇ ਨਾਲ ਨਹੀਂ ਕਰ ਪਾਉਂਦੇ। ਤੇ ਦੂਜਾ ਜਿਹੜਾ ਲਗਾਤਾਰ ਜਿਹੜੇ ਪਰਮਾਨੈਂਟ ਪ੍ਰੋਫੈਸਰ ਹੈ, ਜੇ ਉਹ ਨਹੀਂ ਹੋਣਗੇ ਤਾਂ ਫਿਰ ਯੂਨੀਵਰਸਿਟੀ ਦਾ ਉਵੇਂ ਅਸਲ 'ਚ ਜਿਹੜੀ ਪੜ੍ਹਾਈ ਹੈ ਉਹ ਚੰਗੀ ਨਹੀਂ ਹੋਏਗੀ, ਤਾਂ ਰੈਂਕਿੰਗ ਵੀ ਕਿੱਥੋਂ ਆਏਗੀ? ਤੇ ਜਿਹੜੀ ਆ ਰਿਕਰੂਟਮੈਂਟ ਦੀ ਜਿਹੜੀ ਦਿੱਕਤ ਹੈ, ਇਹ ਵੀ ਬਹੁਤ ਵੱਡੀ ਦਿੱਕਤ ਹੈ ਇਸ ਟਾਈਮ।
ਇਹ ਗਾਣਿਆਂ ਦੇ ਵਿੱਚ ਜੋ ਦਿਖਾਈ ਜਾਂਦੀ ਹੈ ਪੰਜਾਬ ਯੂਨੀਵਰਸਿਟੀ, ਉਹ ਤੋਂ ਕੰਪਲੀਟਲੀ ਡਿਫਰੈਂਟ ਹੈ, ਤੁਹਾਡੇ ਕਹਿਣ ਦਾ ਮਤਲਬ?
ਨਹੀਂ, ਦੇਖੋ, ਗਾਣਿਆਂ 'ਚ ਜੋ ਦਿਖਾਈ ਜਾਂਦੀ ਹੈ ਨਾ, ਗਾਣਿਆਂ 'ਚ ਵੀ ਯੂਨੀਵਰਸਿਟੀ ਦਾ ਸਿਰਫ ਜਿਹੜਾ ਉਹ ਗਲੈਮਰ ਵਾਲਾ ਪੱਖ ਹੈ ਨਾ ਵੀ ਤੁਸੀਂ ਸਟੂਸੀ ਦੇ ਗੇੜੇ ਮਾਰ ਲਓ, ਸਭ ਕਰ ਲਓ, ਪਰ ਅਸਲ 'ਚ ਜੋ ਹੁਣ ਵਿਦਿਆਰਥੀ ਇੰਨੀ ਦੂਰੋਂ ਆਪਦਾ ਸਭ ਛੱਡ ਕੇ, ਹੈ ਨਾ, ਇੱਕ ਯੂਨੀਵਰਸਿਟੀ 'ਚ ਪੜ੍ਹਨ ਆਉਂਦੇ, ਉਹਨਾਂ ਦੇ ਜਿਹੜੇ ਘਰ ਦੇ ਨੇ ਉਹ ਕਿਤੇ ਨਾ ਕਿਤੇ ਅੱਜ ਦੇ ਟਾਈਮ 'ਚ ਜਿਹੜੀ ਸਿੱਖਿਆ ਉਹ ਇੰਨੀ ਮਹਿੰਗੀ ਹੋ ਚੁੱਕੀ ਹੈ ਵੀ ਆਪਾਂ ਬਿਨਾਂ ਕੁਝ ਕਟੌਤੀ ਕੀਤੇ ਆਪਦੇ ਬੱਚਿਆਂ ਨੂੰ ਮਾਂ ਪਿਓ ਪੜ੍ਹਾ ਨਹੀਂ ਸਕਦੇ, ਅਫੋਰਡੇਬਲ ਨਹੀਂ ਰਹੇ, ਅਤੇ ਉਹ ਇੰਨੀ ਉੱਥੇ ਕਟੌਤੀ ਕਰਕੇ ਉਹਨਾਂ ਨੂੰ ਪੜ੍ਹਾ ਰਹੇ ਨੇ।
ਅਫੋਰਡੇਬਲ ਹੀ ਨਹੀਂ ਰਹੀ।
ਅਤੇ ਇੱਥੇ ਆ ਕੇ ਜਦੋਂ ਆਪਾਂ ਵੇਖੀਏ ਵੀ ਜਿੱਥੇ ਇੱਥੇ ਫੈਕਲਟੀ ਨਹੀਂ ਹੈਗੀ ਜਾਂ ਇੱਥੇ ਕੋਈ ਚੰਗੀ ਰਿਸਰਚ ਨਹੀਂ ਹੋ ਰਹੀ, ਰਹਿਣ ਨੂੰ ਹੋਸਟਲ ਵੀ ਨਹੀਂ ਮਿਲ ਰਹੇ, ਤਾਂ ਉਦੋਂ ਆ ਕੇ ਉਹਨਾਂ ਬੱਚਿਆਂ ਵਾਸਤੇ ਇਸ ਯੂਨੀਵਰਸਿਟੀ ਦੀ ਜਿਹੜੀ ਰਿਫਲੈਕਸ਼ਨ ਹੈ, ਜਿਹੜਾ ਅਕਸ ਹੈ, ਉਹ ਬਿਲਕੁਲ ਅਲੱਗ ਹੁੰਦਾ ਹੈ। ਅਤੇ ਉਸ ਨੂੰ ਮੈਨੂੰ ਲੱਗਦਾ ਹੋਰ ਬਾਹਰ ਲੈ ਕੇ ਆਉਣਾ ਚਾਹੀਦਾ ਤਾਂ ਕਿ ਜਿਹੜੇ ਇੱਥੇ ਸੱਚੀ ਵਿਦਿਆਰਥੀ ਜਥੇਬੰਦੀਆਂ ਦਾ ਕੰਮ, ਸਟੂਡੈਂਟਸ ਦਾ ਜਿਹੜਾ ਕੰਮ ਬਣਦਾ ਵੀ ਆਪਾਂ ਯੂਨੀਵਰਸਿਟੀ ਨੂੰ ਹੋਰ ਚੰਗਾ ਕਰੀਏ, ਉਹ ਲੋਕ ਸਮਝ ਸਕਣ ਅਤੇ ਹੋਰ ਚੰਗੀ ਤਰੀਕੇ ਨਾਲ ਕਰ ਸਕਣ।
ਕੁੜੀਆਂ ਨੂੰ ਕੀ ਦਿੱਕਤਾਂ ਆ ਰਹੀਆਂ ਨੇ ਹੋਰ ਇੱਥੇ?
ਕੁੜੀਆਂ ਨੂੰ ਇੱਥੇ ਜਿਵੇਂ ਆਪਾਂ ਗੱਲ ਕੀਤੀ ਵੀ ਈਵ ਟੀਜ਼ਿੰਗ ਦੀ, ਉਹ ਸਭ ਤੋਂ ਵੱਡੀ ਇਸ ਟਾਈਮ ਦਿੱਕਤ ਹੈ, ਜਾਂ ਆਸ-ਪਾਸ ਦੇ ਜਿਹੜੇ ਉਹਨਾਂ ਦੇ ਕਲਾਸਮੇਟਸ ਹੁੰਦੇ ਉਹ ਵੀ ਪਰੇਸ਼ਾਨ ਕਰਦੇ ਨੇ।
ਈਵ ਟੀਜ਼ਿੰਗ ਦੀ, ਉਸ ਤੋਂ ਇਲਾਵਾ
ਕਿ ਮਤਲਬ ਕੁੜੀਆਂ ਦੀ ਸਭ ਤੋਂ ਵੱਡੀ ਦਿੱਕਤ ਹੈ ਕਿ ਉਹਨਾਂ ਦੀ ਦਿੱਕਤਾਂ ਬਾਹਰ ਨਹੀਂ ਆ ਪਾਉਂਦੀਆਂ, ਉਹ ਹਮੇਸ਼ਾ ਹੀ ਅੰਦਰ ਕਿਤੇ ਨਾ ਕਿਤੇ ਘੁੱਟ ਘੁੱਟਦੀਆਂ ਰਹਿੰਦੀਆਂ ਨੇ।
ਕਿਉਂ ਪਰੇਸ਼ਾਨ ਕਰਦੇ ਆ ਉਹਨਾਂ ਨੂੰ?
ਪਰੇਸ਼ਾਨ ਕੁੜੀਆਂ ਨੂੰ ਆਮ ਤੌਰ 'ਤੇ ਸਮਾਜ 'ਚ ਕਿਵੇਂ ਪਰੇਸ਼ਾਨ ਕੀਤਾ ਜਾਂਦਾ ਵੀ ਤੁਸੀਂ ਉਹਨਾਂ ਦੀ ਕੋਈ ਪਰਸਨਲ ਜਿਹੜੀਆਂ ਡਿਮਾਂਡਸ ਨੇ, ਉਹਨਾਂ ਦੀ ਰਿਕੁਐਸਟ ਨੇ, ਉਹ ਪੂਰੀਆਂ ਕਰੋ, ਕਿਉਂਕਿ ਉਹਨਾਂ ਨੂੰ ਇੰਨਾ ਇੱਕ ਮੰਨਿਆ ਹੀ ਨਹੀਂ ਜਾਂਦਾ ਵੀ ਉਹ ਮਨਾ ਕਰ ਸਕਦੀਆਂ ਕਿਸੇ ਚੀਜ਼ ਨੂੰ। ਕੁੜੀਆਂ ਦੀ ਉਹਨਾਂ ਨੂੰ ਇੰਨਾ ਥੱਲੇ ਸਮਝਿਆ ਜਾਂਦਾ ਵੀ ਉਹਨਾਂ ਨੂੰ ਤਾਂ ਮੰਨਣੀ ਪਏਗੀ ਉਹ ਚੀਜ਼, ਇਸ ਕਰਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਕਿਉਂਕਿ ਜਦੋਂ ਹੁਣ ਆਪਾਂ ਈਵ ਟੀਜ਼ਿੰਗ ਦੀ ਵੀ ਗੱਲ ਕਰਨੇ ਹਾਂ, ਉਹਦੇ 'ਚ ਸਿਰਫ ਆਹ ਦੇਖਿਆ ਜਾਂਦਾ ਵੀ ਉਹ ਸਿਰਫ ਇੱਕ ਉਹ ਹੈ, ਮਾਸ ਹੈ, ਉਹਨੂੰ ਆਪਾਂ ਛੇੜ ਕੇ ਚਲੇ ਜਾਵਾਂਗੇ, ਕੁਛ ਨਹੀਂ ਹੋਏਗਾ, ਪਰ ਉਹਦੇ 'ਤੇ ਜੋ ਇੱਕ ਫਰਕ ਪਏਗਾ ਉਸ ਬਾਰੇ ਨਹੀਂ ਗੱਲ ਕੀਤੀ ਜਾਂਦੀ।
ਕਿ ਕੁੜੀਆਂ ਇੰਨੀਆਂ ਪਾਵਰਫੁਲ ਨਹੀਂ ਹੈਗੀਆਂ ਕਿ ਯੂਨਾਈਟ ਹੋ ਕੇ ਇਸ ਗੱਲ ਦੀ ਖਿਲਾਫਤ ਕਰਨ, ਆਵਾਜ਼ ਚੁੱਕਣ?
ਵੀ ਕਹਿਣ ਨੂੰ ਨਹੀਂ, ਕੁੜੀਆਂ ਤਾਂ ਪਾਵਰਫੁਲ ਹੈਗੀਆਂ ਨੇ, ਤਾਂ ਹੀ ਅੱਜ ਜੋ ਜਿਵੇਂ 24 ਘੰਟੇ ਹੋਸਟਲ ਖੁੱਲ੍ਹੇ, ਉਹ ਕੁੜੀਆਂ ਦੀ ਲੜਾਈ ਕਰਕੇ ਖੁੱਲ੍ਹੇ ਨੇ। ਕੁੜੀਆਂ ਅੱਜ ਇੰਨਾ ਬੋਲ ਰਹੀਆਂ ਨੇ ਤਾਂ ਹੀ ਇੰਸੀਡੈਂਟਸ ਇੱਥੇ ਘੱਟ ਹੋਏ ਹੈ, ਤਾਂ ਹੀ ਇੱਥੇ ਉਹਨਾਂ ਨੂੰ 24 ਘੰਟੇ ਲਾਇਬ੍ਰੇਰੀ ਦਾ ਐਕਸੈਸ ਮਿਲਿਆ। ਅਤੇ ਉਹ ਮਤਲਬ ਅਸੀਂ ਇਹ ਨਹੀਂ ਕਹਿੰਦੇ ਵੀ ਕੁੜੀਆਂ ਬੋਲਦੀਆਂ ਨਹੀਂ ਜਾਂ ਕੁੜੀਆਂ ਬੋਲ ਨਹੀਂ ਸਕਦੀਆਂ। ਅੱਜ ਤੱਕ ਜੋ ਵੀ ਚੰਗਾ ਹੋਇਆ ਉਹ ਕੁੜੀਆਂ ਨੇ ਬਰਾਬਰ ਉਹਦੇ ਸ਼ਮੂਲੀਅਤ ਦਿੱਤੀ ਹੈ, ਤਾਂ ਹੀ ਸਮਾਜ ਵਿੱਚ ਦਿੱਤਾ ਹੈ।
ਪਰ ਜਿੰਨਾ ਵੀ ਗਲਤ ਹੋ ਰਿਹਾ ਉਹ ਹੋ ਰਿਹਾ ਤੇ ਕੋਈ ਬੋਲ ਨਹੀਂ ਰਿਹਾ, ਇਹ ਵੀ ਤੁਸੀਂ ਕਹਿ ਰਹੇ ਹੋ ਨਾ?
ਨਹੀਂ, ਕੋਈ ਬੋਲਦੇ ਵੀ ਹੈ ਤਾਂ ਹੀ ਲਗਾਤਾਰ ਹੁਣ ਅੱਜ ਜਿਹੜਾ ਇਸ ਯੂਨੀਵਰਸਿਟੀ ਦਾ ਸੈੱਲ ਹੈ, ਜਿੱਥੇ ਜਿਵੇਂ ਚੀਫ ਸਿਕਿਉਰਿਟੀ ਨੂੰ ਫੋਨ ਕਰਦੇ ਹਾਂ ਤਾਂ ਉੱਥੇ ਐਕਸ਼ਨ ਲਿੱਤਾ ਜਾਂਦਾ, ਉਹ ਤਾਂ ਹੀ ਲਿੱਤਾ ਜਾ ਰਿਹਾ ਕਿਉਂਕਿ ਕੁੜੀਆਂ ਲਗਾਤਾਰ ਅੱਜ ਬੋਲ ਰਹੀਆਂ ਨੇ। ਅਤੇ ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਕੁੜੀਆਂ, ਮਤਲਬ ਜਿਵੇਂ ਆਪਾਂ ਗੱਲ ਕੀਤੀ ਵੀ ਉਹ ਘੁੱਟਣ ਨਾ, ਉਹ ਆਪਦੀ ਜਿਹੜੀਆਂ, ਕਿਉਂਕਿ ਹਜੇ ਵੀ ਸਮਾਜ 'ਚ ਉਹ ਗੱਲ ਬਰਕਰਾਰ ਹੈ ਵੀ ਤੁਸੀਂ ਬੋਲੋਗੇ ਤਾਂ ਤੁਹਾਡੀ ਹੀ ਇੱਜ਼ਤ 'ਤੇ ਗੱਲ ਆਏਗੀ, ਤੁਹਾਡੀ ਹੀ ਬੇਇੱਜ਼ਤੀ ਹੋਏਗੀ, ਤਾਂ ਤੁਸੀਂ ਬੋਲੋ ਨਾ। ਅਤੇ ਜਦੋਂ ਤੱਕ ਉਹ ਪੂਰੀ ਤਰ੍ਹਾਂ ਨਹੀਂ ਜਾਂਦੀ ਉਹ ਚੀਜ਼, ਉਦੋਂ ਤੱਕ ਕੁੜੀਆਂ ਨਾਲ ਇਹੋ ਜਿਹੇ ਇੰਸੀਡੈਂਟਸ ਹੋਣਗੇ, ਉਹ ਨਹੀਂ ਬੋਲ ਪਾ ਰਹੀਆਂ। ਪਰ ਅਸੀਂ ਚਾਹੁੰਦੇ ਵੀ ਉਹਨਾਂ ਨੂੰ ਹੋਰ ਸਪੇਸ ਮਿਲੇ, ਹੈ ਨਾ, ਉਹ ਗੱਲ ਕਰ ਸਕਣ, ਇਹੋ ਜਿਹੇ ਹੋਰ ਸੈੱਲ ਬਣਨ ਤਾਂ ਕਿ ਉਹਨਾਂ ਦੀ ਗੱਲ ਆਰਾਮ ਨਾਲ ਉਹ ਆਪਦੀ ਆਵਾਜ਼ ਚੁੱਕ ਸਕਣ।
ਇੱਦਾਂ ਤਾਂ ਨਹੀਂ ਹੋਏਗਾ ਆਉਣ ਵਾਲੇ ਸਮੇਂ 'ਚ, ਜਿਵੇਂ ਕੁੜੀਆਂ ਨੂੰ ਕਿਹਾ ਜਾਂਦਾ ਕਿ ਇਲੈਕਸ਼ਨ 'ਚ ਪਾਰਟੀਸਪੇਟ ਨਾ ਕਰੋ, ਆਉਣ ਵਾਲੇ ਸਮੇਂ 'ਚ ਇਹ ਤਾਂ ਨਹੀਂ ਕਿਹਾ ਜਾਏਗਾ ਕਿ ਯੂਨੀਵਰਸਿਟੀ 'ਚ ਐਡਮਿਸ਼ਨ ਨਾ ਲਓ?
ਨਹੀਂ, ਐਂ ਤਾਂ ਨਹੀਂ ਹੋਊਗਾ। ਜਿਵੇਂ ਅੱਜ ਕੁੜੀਆਂ ਸਮਾਜ ਦਾ ਇੱਕ ਬਰਾਬਰ ਹਿੱਸਾ ਨੇ, ਉਹ ਕੰਮ ਕਰਦੀਆਂ ਨੇ ਤੇ ਉਹ ਇੰਡੀਪੈਂਡੈਂਟਲੀ ਜਿਉਂਦੀਆਂ ਨੇ, ਤੇ ਐਂ ਤਾਂ ਨਹੀਂ ਹੋਊਗਾ ਵੀ ਕੁੜੀਆਂ ਨੂੰ ਪੜ੍ਹਨ ਤੋਂ ਮਨਾ ਕੀਤਾ ਜਾਊਗਾ।
ਤੁਹਾਡੀਆਂ ਗੱਲਾਂ ਥੋੜ੍ਹੀਆਂ ਜਿਵੇਂ ਮਾਪਿਆਂ ਨੂੰ ਡਰਾ ਸਕਦੀਆਂ ਨੇ ਨਾ ਕਿ ਰਾਤ ਨੂੰ ਗੱਡੀਆਂ 'ਚ ਲਾਊਡ ਸਪੀਕਰਸ ਹੁੰਦੇ ਨੇ, ਸ਼ਰਾਬ ਚੱਲ ਰਹੀ ਹੁੰਦੀ ਹੈ ਔਰ ਪਿੱਛਾ ਕੀਤਾ ਜਾਂਦਾ ਕੁੜੀਆਂ ਦਾ।
ਨਹੀਂ, ਦੇਖੋ, ਇਹ ਸੁਣਨ 'ਚ ਹੋ ਸਕਦਾ ਵੀ ਲੱਗੇ ਵੀ ਪਤਾ ਨਹੀਂ ਯੂਨੀਵਰਸਿਟੀ ਵਿੱਚ ਕੀ ਚੱਲਦਾ ਪਿਆ, ਪਰ ਇਹ ਯੂਨੀਵਰਸਿਟੀ ਮਤਲਬ ਇਹ ਨਹੀਂ ਹੈਗਾ ਵੀ ਇਸ ਯੂਨੀਵਰਸਿਟੀ 'ਚ ਸਿਰਫ ਇਹ ਚੱਲਦਾ। ਇਸ ਯੂਨੀਵਰਸਿਟੀ 'ਚ ਚੰਗੀ ਪੜ੍ਹਾਈ ਵੀ ਹੁੰਦੀ ਹੈ। ਇੱਥੇ ਕੁੜੀਆਂ ਆਉਂਦੀਆਂ ਨੇ, ਇੱਥੇ ਸਗੋਂ ਵੱਧ ਕੁੜੀਆਂ ਨੇ, 70% ਇੱਥੇ ਕੁੜੀਆਂ ਪੜ੍ਹਦੀਆਂ ਨੇ, ਤੇ ਇੱਥੇ ਕੁੜੀਆਂ ਦੀ ਜ਼ਿਆਦਾ ਹੋਣ ਕਰਕੇ ਮਤਲਬ ਇੱਕ ਮਾਹੌਲ ਜਿਹੜਾ ਹੈਗਾ ਕੁੜੀਆਂ ਨੂੰ ਉਹ ਸਪੇਸ ਮਿਲਦੀ ਹੈ, ਮਤਲਬ ਇੱਕ ਕੰਫਰਟੇਬਲ ਸਪੇਸ ਕੁੜੀਆਂ ਲਈ ਹੁੰਦੀ ਹੈ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੀ ਮਤਲਬ ਸਿਰਫ ਐਂ ਨਹੀਂ ਹੋ ਸਕਦਾ ਵੀ ਸਿਰਫ ਇੱਕ ਚੀਜ਼ ਹੋਵੇ, ਇੱਥੇ ਦੋਨਾਂ ਚੀਜ਼ਾਂ ਨੇ, ਵੀ ਚੰਗਾ ਵੀ ਹੈ, ਮਾੜਾ ਵੀ ਹੈ। ਤੇ ਜਿਹੜਾ ਮਾੜਾ ਹੈ ਅਸੀਂ ਉਹਦੇ ਲਈ ਗੱਲ, ਉਹਦੇ 'ਤੇ ਗੱਲ ਇਸ ਕਰਕੇ ਕਰਦੇ ਹਾਂ ਕਿ ਉਹਨੂੰ ਘਟਾਉਣਾ ਚਾਹੀਦਾ, ਤੇ ਉਹ ਤਾਂ ਹੀ ਘਟੂਗਾ ਜੇ ਉਹਦੇ ਬਾਰੇ ਗੱਲ ਹੋਊਗੀ, ਜੇ ਵੱਧ ਤੋਂ ਵੱਧ ਲੋਕਾਂ ਨੂੰ ਉਹਦੇ ਬਾਰੇ ਪਤਾ ਲੱਗੂਗਾ, ਤਾਂ ਕਿ ਉਹ ਇਹਦੇ ਬਾਰੇ ਆਪਣੀ ਸੋਚ ਬਦਲਣ ਤੇ ਇਹਦੇ ਜਿਹੜੇ ਇਹਨੂੰ ਬਦਲਣ ਲਈ ਕੰਮ ਕਰਨ।
ਬਹੁਤ ਵਾਰ ਇੱਦਾਂ ਹੁੰਦਾ, ਜਿਵੇਂ ਫਿਲਮਾਂ ਦੀ ਗੱਲ ਕਰਦੇ ਹਾਂ, ਜੇ ਵਿਲਨ ਹੈ ਤਾਂ ਹੀਰੋ ਵੀ ਤਾਂ ਹੈਗਾ। ਜੇ ਇੱਥੇ ਕੋਈ ਮੁੰਡਾ ਬਾਹਰੋਂ ਆ ਕੇ ਕੁੜੀ ਨਾਲ ਛੇੜਛਾੜ ਕਰਦਾ ਤਾਂ ਪ੍ਰੈਮਿਸਿਸ ਦਾ ਜਿਹੜਾ ਸਟੂਡੈਂਟ ਹੈ, ਪੀਯੂ ਦਾ ਜਿਹੜਾ ਸਟੂਡੈਂਟ ਹੈ, ਉਹ ਮਿਲ ਕੇ ਰੋਕਦੇ ਵੀ ਤਾਂ ਹੋਊਗੇ ਕਿ ਇਹ ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ। ਕੁਛ ਤਾਂ ਡੀਸੈਂਸੀ ਹੋਏਗੀ ਕਿਤੇ ਤਾਂ।
ਨਹੀਂ, ਦੇਖੋ, ਆਪਾਂ ਜਦੋਂ ਗੱਲ ਕਰਨੇ ਆ ਵੀ ਆਹ ਤਾਂ ਰੋਕਣਗੇ, ਚੰਗੀ ਗੱਲ ਹੈ, ਰੋਕਣਾ ਵੀ ਚਾਹੀਦਾ, ਪਰ ਜਦੋਂ ਆਪਾਂ ਕੁੱਲ ਉਹਦੀ ਗੱਲ ਕਰਨੀ ਆ ਵੀ ਇਸ ਚੀਜ਼ ਨੂੰ ਰੋਕਿਆ ਕਿਵੇਂ ਜਾਵੇ, ਹੈ ਨਾ, ਉਦੋਂ ਤਾਂ ਆਪਾਂ ਐਡਮਿਨਿਸਟ੍ਰੇਟਿਵ ਪੱਖ ਤੋਂ ਗੱਲ ਕਰਾਂਗੇ ਨਾ ਵੀ ਇਹ ਜਿਹੇ ਪ੍ਰੋਵੀਜ਼ਨਸ ਹੋਣ ਵੀ ਆਹ ਚੀਜ਼ਾਂ ਨਾ ਹੋਣ। ਇਹ ਤਾਂ ਚੰਗੀ ਗੱਲ ਇਹ ਹੋਏਗਾ, ਪਹਿਲਾਂ ਮਤਲਬ ਸਟੂਡੈਂਟਸ ਇਕੱਠੇ ਹੋ ਕੇ ਬੋਲਣਗੇ ਤਾਂ ਹੀ ਇਹ ਗੱਲ ਐਡਮਿਨਿਸਟ੍ਰੇਸ਼ਨ ਤੱਕ ਪਹੁੰਚੇਗੀ। ਇਹ ਤਾਂ ਬੋਲਣਾ ਹੀ ਚਾਹੀਦਾ ਅਤੇ ਬੋਲਦੇ ਵੀ ਹੈ ਸਟੂਡੈਂਟਸ।
ਤੁਹਾਡੀ ਹੁਣ ਮੰਗ ਕੀ ਕਿ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਬਾਹਰਲੀਆਂ ਗੱਡੀਆਂ ਨੇ ਉਹਨਾਂ ਦਾ ਆਉਣਾ ਬੰਦ ਹੋਣਾ ਚਾਹੀਦਾ?
ਹਾਂਜੀ
ਹਾਂਜੀ
ਤੁਹਾਡੀ ਇਹ ਪ੍ਰਾਈਮ ਮੰਗ ਇਹੀ ਹੈ?
ਹਾਂਜੀ ਹਾਂਜੀ।
ਹਾਂਜੀ।
ਵੀ ਕੁੜੀਆਂ ਵਾਲੇ ਮਸਲੇ ਨੂੰ ਲੈ ਕੇ ਤੇ ਵੈਸੇ ਵੀ ਇੱਕ ਯੂਨੀਵਰਸਿਟੀ ਦਾ ਜਿਹੜਾ ਮਾਹੌਲ ਹੈ ਉਹਨੂੰ ਥੋੜ੍ਹਾ ਬਿਹਤਰ ਬਣਾਉਣ ਲਈ, ਜਿਵੇਂ ਅਸੀਂ ਦੇਖਿਆ ਵੀ ਇੱਕ ਉਦਾਹਰਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈਗੀ ਹੈ, ਤੇ ਉਹ ਚੰਗੀ ਉਦਾਹਰਨ ਹੈ ਇਸ ਗੱਲ ਦੀ ਵੀ ਉੱਥੇ ਇਹ ਚੀਜ਼ ਲਾਗੂ ਹੋਈ ਹੈ ਤੇ ਉੱਥੇ ਬਿਹਤਰ ਹੋਈਆਂ ਨੇ ਚੀਜ਼ਾਂ, ਤੇ ਉਹੀ ਅਸੀਂ ਚਾਹੁੰਦੇ ਹਾਂ ਵੀ ਇੱਥੇ ਵੀ ਲਾਗੂ ਹੋਵੇ। ਇੱਥੇ ਹੁਣ ਲਾਇਬ੍ਰੇਰੀ ਹੈ, ਅਸੀਂ ਲਾਇਬ੍ਰੇਰੀ ਵਿੱਚ ਦੇਖਦੇ ਹਾਂ, ਮਤਲਬ ਇਹ ਕੁੱਲ ਸਮਾਜ ਦੀ ਜਿਹੜੀ ਦਿੱਕਤ ਹੈ ਬੇਰੁਜ਼ਗਾਰੀ ਦੀ, ਉਹਦੇ ਨਾਲ ਜੁੜੀ ਹੋਈ ਹੈ ਕਿ ਅਸੀਂ ਵਿਦਿਆਰਥੀ ਹਾਂ, ਸਾਨੂੰ ਓਬਵੀਅਸਲੀ ਇਹ ਇਫੈਕਟ ਕਰੂਗੀ ਵੀ ਲਾਇਬ੍ਰੇਰੀ ਵਿੱਚ ਜਿਹੜੇ ਵਿਦਿਆਰਥੀ ਨੇ ਉਹ 12-12 14 ਘੰਟੇ ਪੜ੍ਹਦੇ ਰਹਿੰਦੇ ਨੇ ਲਗਾਤਾਰ, ਤੇ ਇੱਕ ਜਿਹੜੀ ਨਿਰਾਸ਼ਾ ਦਾ ਇੱਕ
ਡਰ ਹੈ।
ਡਰ ਹੁੰਦਾ ਵੀ ਸਾਨੂੰ ਨੌਕਰੀ ਮਿਲੂਗੀ ਕਿ ਨਹੀਂ ਮਿਲੂਗੀ। ਤੇ ਕੁੱਲ ਸਮਾਜ ਨਾਲ ਜੁੜੀ ਹੋਈ ਗੱਲ ਹੈ ਜਿਹੜੀ ਅੱਜ ਇਸ ਯੂਨੀਵਰਸਿਟੀ ਵਿੱਚ ਵੀ ਹੈਗੀ ਹੈ ਵੀ ਇੱਕ ਪਾਸੇ ਫੀਸਾਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ, ਦੂਜੇ ਪਾਸੇ ਅਸੀਂ ਦੇਖਦੇ ਹਾਂ ਵੀ ਨੌਕਰੀਆਂ ਨੇ ਉਹ ਘੱਟ ਰਹੀਆਂ ਨੇ। ਵੀ ਪਿੱਛੇ ਇੱਕ ਅੰਕੜਾ ਆਇਆ ਸੀਗਾ ਨਾ ਵੀ ਜਿੰਨੇ ਅੱਜ ਦੇਸ਼ ਵਿੱਚ ਕੁੱਲ ਬੇਰੁਜ਼ਗਾਰ ਨੇ ਉਹਨਾਂ 'ਚੋਂ 83% ਨੌਜਵਾਨ ਨੇ, ਤੇ ਇਹ ਜਿਹੜੇ ਅੰਕੜੇ ਨੇ ਇਹ ਬਹੁਤ ਭਿਆਨਕ ਅੰਕੜੇ ਨੇ, ਹੈਰਾਨ ਕਰਨ ਵਾਲੇ ਅੰਕੜੇ ਨੇ।
ਐਜੂਕੇਟਿਡ ਹੈ ਉਹਨਾਂ ਚੋਂ ਮੈਜੋਰਿਟੀ ਜਿਹੜੀ ਉਹ ਐਜੂਕੇਟਿਡ।
ਹਾਂਜੀ, ਉਹ ਪੜ੍ਹੇ ਲਿਖੇ ਨੌਜਵਾਨ ਨੇ, ਤੇ ਮਤਲਬ ਇਹ ਵੀ ਅੰਕੜਾ ਆਇਆ ਸੀਗਾ ਵੀ ਜਿੰਨੇ ਤੁਸੀਂ ਅੱਜ ਵੱਧ ਪੜ੍ਹੇ ਲਿਖੇ ਹੋ ਉਨੀ ਵੱਧ ਦੁੱਗਣੀ ਸੰਭਾਵਨਾ ਹੈ ਵੀ ਤੁਸੀਂ ਬੇਰੁਜ਼ਗਾਰ ਰਹੋਗੇ ਇਹਦੇ ਮੁਕਾਬਲੇ ਵੀ ਤੁਸੀਂ ਅਨਪੜ੍ਹ ਹੋ।
ਹੂੰ
ਜਿਹੜੇ ਇਹ ਅੰਕੜੇ ਨੇ, ਇਹ ਗੱਲਾਂ ਨੇ, ਇਹ ਵਿਦਿਆਰਥੀਆਂ ਲਈ ਮਤਲਬ ਇੱਕ ਬਹੁਤ ਵੱਡੇ ਜਿਹੜੇ ਸਵਾਲ ਨੇ ਉਹ ਪੈਦਾ ਕਰਦੀਆਂ ਨੇ ਵੀ ਜਿਹੜਾ ਭਵਿੱਖ ਹੈ ਉਹ ਕਿੱਥੇ ਜਾ ਰਿਹਾ ਸਾਡਾ ਵਿਦਿਆਰਥੀਆਂ ਦਾ, ਨੌਜਵਾਨਾਂ ਦਾ।
ਠੀਕ ਹੈ, ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਤਾਂ ਹਿਸਟਰੀ ਡਿਪਾਰਟਮੈਂਟ ਤੋਂ ਸਾਰਾ ਤੇ ਸੋਸ਼ੀਓਲੋਜੀ ਡਿਪਾਰਟਮੈਂਟ ਤੋਂ ਮਨਿਕਾ, ਕਿਉਂਕਿ ਸਟੂਡੈਂਟਸ ਨੇ ਇਹ ਰੋਜ਼ ਦੇਖਦੇ ਨੇ, ਜਾਣਨਾ ਜ਼ਰੂਰੀ ਇਹ ਸੀ ਕਿ ਕੀ ਇਹ ਉਹੀ ਯੂਨੀਵਰਸਿਟੀ ਹੈ ਜਿਹੜੀ ਫਿਲਮਾਂ 'ਚ ਜਾਂ ਗੀਤਾਂ 'ਚ ਦਿਖਾਈ ਜਾਂਦੀ ਹੈ ਜਾਂ ਕੋਈ ਅਲੱਗ, ਕੋਈ ਵੱਖਰਾ ਪੱਖ ਵੀ ਹੈ। ਉਹ ਵੱਖਰਾ ਪੱਖ ਅੱਜ ਉੱਭਰ ਕੇ ਸਾਹਮਣੇ ਆਇਆ ਤੇ ਉਮੀਦ ਹੈ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ, ਜਿਹੜੇ ਮਸਲੇ ਨੇ, ਉਹ ਜਲਦੀ ਹੱਲ ਹੋਣਗੇ, ਮੰਗਾਂ ਪੂਰੀਆਂ ਹੋਣਗੀਆਂ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ।